ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਰਦਾਸ ਕਰਦੀ ਹਾਂ ਕਿ ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਤੰਦਰੁਸਤ ਰੱਖੇ, ਦੁੱਖ ਤਕਲੀਫਾਂ ਤੋਂ ਦੂਰ ਰੱਖੇ।
ਉਹ ਆ ਗਿਆ ਜੀ ਮੇਰਾ ਘਰ ਵਾਲਾ।
ਹਾਂ, ਬਸ ਇਹ ਹੈਗੇ ਜੀ ਇੱਥੇ ਤੱਕ ਹੀ ਸੀ। ਮਤਲਬ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਥੇ ਤੱਕ ਸੀਮਤ ਆ ਮੈਂ, ਠੀਕ ਹੈ।
ਪਰਮਾਤਮਾ ਤੁਹਾਨੂੰ ਰੱਖੇ ਸਾਰਿਆਂ ਨੂੰ ਚੜ੍ਹਦੀ ਕਲਾ 'ਚ।
ਦੇਖਿਆ ਭੈਣ ਜੀ,
ਇਹ ਆ ਮਤਲਬ ਇੱਥੇ ਤੱਕ ਇਹ ਸੀਮਤ ਹੈ, ਮਤਲਬ ਕਹਿਣ ਦਾ ਭਾਵ ਵੀ ਪ੍ਰਸ਼ਾਦਾ ਪਕਾ ਕੇ ਜਿਹਨੇ ਸਿੰਘਣੀ ਨੇ ਛਕਾ ਦੇਣਾ ਸਾਰਿਆਂ ਨੂੰ, ਹਾਂ, ਤਾਂ ਉਹਦੇ ਵਰਗੀ ਕੋਈ ਉਪਮਾ ਨਹੀਂ ਹੁੰਦੀ ਹੈਗੀ ਬੰਦੇ ਦੀ।
ਇਹੀ ਬਹੁਤ ਵੱਡਾ ਕੰਮ ਹੈ ਜਿਹੜਾ ਤੁਸੀਂ ਕਿਹਾ।
ਉਹ ਫਿਰ ਮੈਂ ਕਿਹੜਾ ਤੈਨੂੰ ਮੈਂ ਕਹਿੰਦਾ ਉਪਮਾ, ਉਪਮਾ ਦਾ ਮਤਲਬ ਕਿਆ ਹੁੰਦਾ?
ਹਾਂ ਉਪਮਾ, ਤੁਸੀਂ ਕਿਹਾ ਇੱਥੇ ਤੱਕ ਸੀਮਤ, ਗੱਲ ਉਹ ਮੁੱਕਦੀ ਸੀ।
ਉਹ ਨਹੀਂ, ਉਹ ਸੀਮਤ ਨਹੀਂ ਹੈਗੀ। ਮੈਂ ਡਰਮਾਂ ਦੇ ਕੋਲ ਨੂੰ ਬਹਿ ਜਾਣਾ ਇੱਕ ਮਿੰਟ।
ਮੈਨੂੰ ਐ ਤਾਂ ਵੀ ਭੈਣ ਜੀ ਦੇ ਸਾਹਮਣੇ ਕਾਹਤੇ ਲੜਨਾ ਆਪਾਂ ਨੇ,
ਭਾਜੀ ਆ ਲੈ ਲਓ, ਆ ਲੈ ਲਓ, ਆ ਲੈ ਲਓ।
ਉਹ ਨਾ ਨਾ, ਬਸ ਬਸ, ਸੇਕ ਲੈਂਦੇ ਆ।
ਹੈਂ?
ਨਹੀਂ ਮੈਂ ਰਾੜ ਦਵਾਂ ਰੋਟੀਆਂ
ਸੁਣਦੇ ਨੀ।
ਪੁੱਤ ਪਿੱਛੇ ਹੋ ਜਾ।
ਛੱਡ ਦੋ
ਨਾ ਤੁਸੀਂ ਕੋਲ ਬੈਠੋ, ਅਸੀਂ ਰਾੜਦੇ ਆ।
ਇੱਧਰ ਤਾਂ ਭੈਣ ਜੀ ਨੂੰ ਮਿਲਾਤਾ।
ਭੈਣ ਜੀ, ਮਿਲ ਲਓ ਜੀ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਅਸੀਂ ਤਾਂ ਆਹੀ ਕਹਿ ਸਕਦੇ ਹਾਂ।
ਨਾ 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 ਨਾ, ਤੇ
ਅਸੀਂ ਆਏ
ਸਾਨੂੰ ਵੀ ਚੱਕ,
ਇਹ
ਤੇ ਹੀ
ਸਾਨੂੰ ਅਜੇ ਆਉਂਦਾ ਨਹੀਂ ਇੰਨਾ ਉਹ ਕਰਨਾ।
ਵੀ ਜ਼ਰੂਰ।
ਬੰਟੀ ਪੁੱਤ ਦੀ ਖਬਰ ਨੂੰ ਆਏ ਤੇ ਹੀ
ਨਾ ਨਾ, ਕੋਈ ਨੀ। ਹਾਂ, ਉਹ ਹਾਂ,
ਹੋਰ
ਉਹਨਾਂ ਦੇ ਨਾ ਥੋੜੀ ਹੱਥ ਤੇ ਸੱਟ ਲੱਗੀ, ਚਲੋ ਬਚਾਅ ਹੋ ਗਿਆ, ਇਹੀ ਬਹੁਤ ਆ ਸਾਨੂੰ।
ਹਾਂ,
ਜੈਸਮੀਨ ਦੇ ਜੇਠ ਤੇ ਥੋੜ੍ਹੇ ਜਿਹੇ ਹੱਥ ਤੇ ਸੱਟ ਲੱਗੀ ਜੀ, ਤੇ ਚਲੋ ਵਾਹਿਗੁਰੂ ਦੀ ਕਿਰਪਾ ਨਾਲ ਵੀ ਥੋੜ੍ਹਾ ਜਿਹਾ ਨੌਹਾਂ ਪਰ ਜ਼ਿਆਦਾ ਲੱਗੀ ਹੈ, ਬਾਕੀ ਸਾਰਾ ਸਹੀ ਹੈ।
ਪਰਮਾਤਮਾ ਰੱਖਦਾ ਵੀ।
ਉਹ ਦੁੱਖ ਆਣ ਕਹਿੰਦੇ ਸੁੱਖ ਦੇ ਆਣ।
ਹਾਂ,
ਪਰ ਪਤਾ ਨਹੀਂ ਤੁਸੀਂ ਤਾਂ ਨਾ ਕੁਛ ਟੰਗ ਲੋ ਉੱਪਰ ਮੂਹਰੇ ਨਜ਼ਰ,
ਮੈਂ ਕਿਆ ਕਰਾਂ, ਆ ਨਜ਼ਰ ਵੱਟੂ ਪਿਆ ਉੱਥੇ ਟੰਗਣਾ ਮੈਂ ਤਾਂ ਉਰੇ ਮੇਰੇ ਨਾਲ ਉੱਪਰ ਚਾ ਮੈਂ ਤੇ ਟੰਗ ਨਹੀਂ ਹੁੰਦਾ ਹੁਣ।
ਹੋਰ ਨਜ਼ਰ ਇਹ ਲੱਗੀ ਜਾਂਦੀ ਆ ਜਿਵੇਂ ਬਿਮਾਰ ਹੀ
ਹੋਰ
ਇਹ ਤਾਂ ਪਹਿਲਾਂ ਬਿਮਾਰ ਤਾਂ ਪ- ਪਹਿਲਾਂ ਬਿਮਾਰੀ ਸਾਰੇ ਹੀ ਟੱਬਰ ਬਿਮਾਰ ਤਾ ਜੀ।
ਨਹੀਂ ਹਟ। ਹੋਰ ਸਹੀ ਗੱਲ ਆ।
ਉਹ ਤੋਂ ਬਾਅਦ ਹੁਣ ਜੈਸਮੀਨ ਉਲਝੀ ਵੀ ਹੈ, ਹੁਣ ਜੈਸਮੀਨ ਥੋੜ੍ਹੀ ਜਿਹੀ ਰਿਕਵਰ ਹੋ ਰਹੀ ਹੈ, ਤਾਂ ਹੁਣ ਉਹਨੇ ਸੱਟ ਲਵਾ ਲਈ ਆਪਣੇ, ਉਹ ਵੀ ਦਸ ਪੰਦਰਾਂ ਦਿਨ ਵਾਸਤੇ ਹੁਣ ਉਹਨੂੰ ਵੀ ਰੈਸਟ ਕਰਨੀ ਓ ਪੈਣੀ ਆ।
ਉਧਰ ਵਿਚਾਰਾ ਬੰਟੀ ਹੋ ਗਿਆ। ਜਿੰਨਾ ਕਹਿੰਦੇ ਕੰਮ ਓਨਾ ਹੀ ਦੁੱਖ ਆਈ ਜਾਂਦਾ।
ਉਹ ਨਹੀਂ ਕੜਮ ਉਹ
ਹਾਂ, ਉਧਰ ਕੱਲ ਪਰਸੋਂ ਨੂਰ ਫੇਰ ਉਲਝੀ ਵੀ ਤੀ, ਕੱਲ ਲਿਆਈ ਦਵਾਈ ਉਹਨੂੰ, ਬੁਖਾਰ ਫੇਰ ਚੜਿਆ ਉਹਨੂੰ।
ਹਾਂ ਹਾਂ, ਚਲੋ ਇਹ ਵੀ
ਹੋਰ ਕਿਆ ਕਰੀਏ ਹੁਣ,
ਜਾਂਦੀ ਠੰਡ ਵੀ ਨਿਆਣੇ ਨੂੰ ਲੱਗ ਜਾਂਦੀ ਹੈ, ਬਹੁਤ ਔਖਾ ਹੋ ਜਾਂਦਾ।
ਉਹੀ ਤਾਂ ਹੈ,
ਇਹ ਵੀ ਹੈ। ਇਹ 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 ਆਹੀ ਦਿਨ ਆ ਸੰਭਾਲਦੇ ਹੁਣ ਸਵੇਰੇ ਸ਼ਾਮ ਦੀ ਉੱਠ ਹੁੰਦਾ।
ਸਹੀ ਗੱਲ ਹੈ
ਕਿਆ ਕਰੇ, ਇੱਕ ਨਿਆਣੇ ਬੈਠਦੇ ਹੈ ਨਹੀਂ ਅੰਦਰ, ਉਹ ਬਾਹਰ ਘੁੰਮੀ ਜਾਂਦੀ।
ਭੈਣ ਜੀ। ਰੋਟੀ ਠੀਕ ਆ, ਭਾਰੀ ਤਾਂ ਨਹੀਂ?
ਹਾਂ ਹਾਂ, ਨਹੀਂ ਬਹੁਤ ਵਧੀਆ ਰੋਟੀ।
ਰੋਟੀ ਦਾ ਤਾਂ ਇਹਨੇ ਕੋਰਸ ਡਬਲ ਐਮ ਏ ਕਰੀ ਵੀ ਹੈ ਜੀ, ਰੋਟੀ ਵਾਲੀ ਦਾ ਡਬਲ ਤੇ ਵੀ ਟ੍ਰਿਪਲ ਐਮ ਏ ਕਰੀ ਵੀ ਹੈ।
ਨਾ
ਰੋਟੀ ਤਾਂ ਕਹਿੰਦੀ ਚਾਹੇ ਵੀਹ ਬੰਦਿਆਂ ਨੂੰ ਲਾ ਲਓ, ਮੈਂ ਰੋਟੀ ਨੂੰ ਜਵਾਬ ਨਹੀਂ ਦਿੰਦੀ ਹੈਗੀ, ਪਰ ਪਾਰਟੀ ਕਰਨੀ ਪੈਣੀ ਆ।
ਪਾਰਟੀ।
ਫਿਰ ਲੈ ਜਦ ਬੰਦੇ ਨੇ ਵੀਹ ਬੰਦਿਆਂ ਦੀ ਰੋਟੀ ਬਣਾਤੀ, ਥੋੜਾ ਮੋਟਾ ਤਾਂ ਪਾਰਟੀ ਦਾ ਵੀ ਹੱਕਦਾਰ ਆ।
ਹਾਂ ਫਿਰ ਪਾ ਹੁਣ ਤਾਂ ਹਾਂ ਪਾਰਟੀ ਤੇ ਚਾਹੀਦੀ ਹੋਵੇ।
ਨਹੀਂ ਇਹ ਤਾਂ ਹੈ ਵੀ ਪਾਰਟੀ ਤਾਂ ਵੀ ਰੋਜ਼ੇ ਕਰ ਦਿੰਦੇ ਨੇ, ਮੈਂ ਰੋਜ਼ੇ ਰੋਪੜ ਲੈ ਕੇ ਆਉਂਦਾ ਜੀ, ਕਦੇ ਗੋਲ ਗੱਪੇ ਖਿਲਾ ਲੈ ਜਾਂਦਾ ਨਾ ਵੀ
ਜਾਣਾ।
ਰੋਜ਼ ਦੇਖੀ
ਤੂੰ ਮੁੱਕਰ ਕਦਾ ਮੁੱਕਰ ਕੱਲ ਪਰਸੋਂ ਚੌਥੇ
ਕੱਲ ਕਦੇ ਕੱਲ ਕਦੇ ਕੱਲ ਮੈਂ ਸ਼ਾਮ ਟਾਈਮ ਜੀ ਫਰਿੱਜ ਧੋਂਦੀ ਸੀ, ਦੇਖਿਓ ਫਰਿੱਜ ਦੇ ਧਾਰਾਂ ਚੋ ਕੇ ਰੋਟੀ ਖਾ ਕੇ ਪੈ ਗਈ। ਹਾਂ ਦੱਸੋ, ਕੋਈ ਜ਼ੋਰ ਨਹੀਂ ਤੀ ਲਾਇਆ ਹੋਇਆ।
ਜ਼ੋਰ ਤਾਂ ਲਾਇਆ ਵਾ ਤਾਂ
ਹਾਂ
ਜ਼ੋਰ ਤਾਂ ਲਾਇਆ ਵਾ ਤਾਂ ਵੀ ਜਾਣਾ।
ਨਹੀਂ ਹੁਣ ਮੈਂ ਤਾਂ ਤੁਹਾਨੂੰ ਐ ਕਹਿ ਦੂੰਗੀ ਚੱਲ ਸ਼ਿਮਲੇ ਨੂੰ ਚੱਲੀਏ, ਚਲੇ ਜਾਊਂਗਾ।
ਉਹ ਤੇਰੇ ਮੂੰਹ 'ਚ ਕੀ ਸ਼ੱਕਰ ਆ ਜਿਹੜੀ ਜੈਸਮੀਨ ਨੂੰ ਚੂਰੀ ਲੈ ਕੇ ਤੇਰੇ ਮੂੰਹ ਦੇ ਵਿੱਚ, ਤੇਰੇ ਰੱਬ ਕਰਕੇ ਤੇਰੇ ਬਚਨ ਪੂਰੇ ਹੋ ਜਾਵੇ।
ਹਾਂ ਹਾਂ, ਸ਼ਿਮਲੇ ਘੁਮਾ ਦੂੰਗੇ।
ਹਾਂ, ਜੈਸਮੀਨ ਨੂੰ ਵੀ ਮਿਲ ਲਓ ਜੀ, ਇੱਧਰ ਸਾਡੀ ਧੀ ਰਾਣੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੋਏ ਕੁੜਮਣੀਆਂ ਲੱਗੀਆਂ ਵੀਆਂ ਪ੍ਰਸ਼ਾਦਾ ਬਣਾਉਣ।
ਕੁੜਮ ਲੱਗਾ ਵਾ ਕੋਲ ਬੈਠਾ ਸੇਕਣ, ਮੈਂ ਮੈਂ ਪ੍ਰਸ਼ਾਦੇ ਗਿਣਦਾ ਜੀ।
ਕੁੜਮ ਜੜਦਾ ਖੋਕੇ, ਗੱਲ ਇਹ।
ਕੋ- ਕੋਕੇ ਨਹੀਂ ਜੜੇ, ਮੈਂ ਨਹੀਂ ਜੜ ਸਕਦਾ ਕਿਤੇ ਬਈ ਕੋਕੇ।
ਹਾਂ, ਕੋਲ ਬੈਠੇ ਸੇਕਦੇ ਆ।
ਸ਼ਿਮਲੇ ਜਾਣਾ। ਹਾਂ ਨਾ ਸ਼ਿਮਲਾ ਹਜੇ ਤਾਂ ਉਰੀ ਸ਼ਿਮਲਾ ਬਣਿਆ ਵਾ, ਜਦ ਟਾਈਮ ਆਊਗਾ ਸ਼ਿਮਲੇ ਦਾ।
ਸਾਰੇ ਕੁੜਮ ਕੁੜਮ ਕਹਿੰਦੇ ਅਸੀਂ ਸ਼ਿਮਲੇ ਨੂੰ ਜਾਣਾ ਹੈ।
ਨਹੀਂ ਜਾ ਸਕਦੇ ਆ, ਲੈ ਕਿਉਂ ਨਹੀਂ ਬਈ, ਸਾਡੀ ਵੀ ਜ਼ਿੰਦਗੀ, ਅਸੀਂ ਵੀ ਜਾ
ਜਾ
ਅਸੀਂ ਕਿਹੜਾ ਤੁਹਾਨੂੰ ਰੋਕਦੇ, ਜਾਓ।
ਸਕਦੇ ਆ। ਮੈਂ ਕਹਿੰਦੀ ਹਾਂ, ਭੈਣ ਜੀ ਆਪਾਂ ਜਾਏ ਆਉਂਦੇ ਆ।
ਨੂਰ ਨਾਲ ਲਿਜਾਣੀ ਪੈਣੀ ਆ।
ਮੰਮੀ ਨੂੰ ਤਾਂ ਮੇਰੀ ਗੱਲ ਸੁਣੋ, ਸ਼ਿਮਲਾ ਛੱਡ, ਤੁਸੀਂ ਮੰਮੀ ਨੂੰ ਜੋੜ ਜੀ ਸਾਹਮਣੇ ਘੁਮਾ ਲਿਓ, ਬਹੁਤ ਆ।
ਕਮਾ ਲਿਆ ਅੰਗਲ ਹੈ, ਅਸੀਂ ਜਾ ਕੇ।
ਜਾਣਾ ਅਸੀਂ ਚਾਰ ਪੰਜ ਦਿਨ ਲਾ ਕੇ ਆਉਣੇ ਜੋੜ ਜੀ, ਹੁਣ ਤਿਆਰੀ ਹੈ ਸਾਡੀ।
ਪਰ ਭੈਣ ਜੀ ਤਾਂ ਨੂਰ ਨੂੰ ਨਾਲ ਲੈ ਕੇ ਜਾਣਾ ਪੈਣਾ।
ਮੰਮੀ ਨੇ ਪੰਜ ਦਿਨ ਨੀ ਨਾ ਲਾਉਣੇ।
ਹਾਂ,
ਮੰਮੀ ਨੇ ਕਹਿਣਾ ਸਵੇਰੇ ਚੱਲ, ਸ਼ਾਮ ਨੂੰ ਸਾਜਰੇ ਮੁੜ ਆਉਂਗੇ ਬਸ।
ਹਾਂ,
ਨਹੀਂ ਐ ਵੀ
ਕਬੀਲਦਾਰੀ ਆ ਇਹ।
ਹਾਂ।
ਹੋਰ ਔਖਾ ਭਾਈ, ਨਿਆਣੇ ਦਾ ਔਖਾ।
ਇਹਨੂੰ ਕਹਿੰਦੇ ਕਬੀਲਦਾਰੀ।
ਬਾਈ ਵੈਸੇ ਮੰਮੀ ਇਹ ਕੰਮ ਤਾਂ ਗਲਤ ਆ, ਮਾਸੀ ਆਉਂਦੇ ਹੀ ਤੁਸੀਂ ਕੰਮ ਪਰ ਲਾ ਲਏ।
ਲੈ
ਨਾ ਨਾ ਉਹ ਲਵਪ੍ਰੀਤ ਮੁੰਡਾ ਉੱਠ ਖੜਿਆ।
ਮਾਸੀ ਆਪੇ ਨਹੀਂ ਬੈਠਦੀ ਹੈਗੀ।
ਨਹੀਂ, ਹੁਣ ਜਦ ਮੇਰੀ ਭੈਣ ਕਰੂਗੀ ਕੰਮ, ਮੈਂ ਬੈਠੂੰਗੀ ਕੁਰਸੀ ਤੇ, ਚੰਗਾ ਲੱਗੂਗਾ?
ਨਹੀਂ ਉਹ <laughs> ਨਹੀਂ, ਮੈਂ ਤਾਂ
ਮੈਂ ਉਹੀ ਕਿਹਾ ਵੀ ਆਪੇ ਨਹੀਂ ਬੈਠਦੇ ਇਹ। ਤੇ ਕਹਿੰਦੀ ਮੈਂ ਰੋਟੀ ਪਕਾਉਂਦੀ, ਮੈਂ ਕਿਹਾ ਤੁਸੀਂ ਬੈਠੋ, ਕਹਿੰਦੀ ਨਾ ਮੈਂ ਪਕਾਉਂਦੀ।
ਉਹ ਕਾ ਕਾਹਨੂੰ ਲਵਪ੍ਰੀਤ ਲੱਗੀ ਤੀ ਲੱਗੀ ਤੀ ਵਿਚਾਰੀ ਪਕਾਉਣ ਪ੍ਰਸ਼ਾਦਾ,
ਹਾਂਜੀ।
ਉਹ ਛੋਟਾ ਜਿਹਾ ਹੱਥ ਖੜਿਆ।
ਉਧਰ ਛੋਟਾ ਜਿਹਾ ਉੱਠ ਖੜਿਆ।
ਅੱਛਾ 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 ਜੀ।
ਫਿਰ ਸੰਦੀਪ ਨੂੰ ਤੋਂ ਮੈਂ ਕਹਿਤਾ, ਮੈਂ ਕਿਹਾ ਜਾ ਤੂੰ ਭੈਣ ਜੀ ਦੀ ਹੈਲਪ ਕਰਵਾ ਦੇ, ਵੀ ਤੂੰ ਉਰੇ ਬੈਠੀ
ਨਾ ਨਾ ਠੀਕ ਹੈ।
ਇਹ ਹੈਲਪ ਦਾ ਬਹਾਨਾ,
ਚੰਗੀ ਲੱਗਦੀ ਜੈਸਮੀਨ ਕੋਲ, ਤੂੰ ਇੱਕ ਨਾ ਬੈਠੀ, ਉਹ ਇਕੱਲੇ ਵਿਚਾਰੇ ਪ੍ਰਸ਼ਾਦਾ ਪਕਾਉਂਗੇ।
ਹੈਲਪ ਦਾ ਬਹਾਨਾ, ਆਦਾਨ ਪ੍ਰਦਾਨ ਕਰਨਾ ਤਾਂ ਗੱਲਾਂ ਦਾ ਇਹਨਾਂ ਦਾ।
ਨਹੀਂ ਹੁਣ ਹੋਤਾ ਬਈ
<laughs>
ਨਾ ਹੈਲਪ ਵੀ ਤਾਂ ਕਰਾਉਂਦੇ ਆ ਦੇ ਤਾਂ।
ਸੌ ਬਈ ਗੱਲ ਵੀ ਤਾਂ ਕਰਨੀ ਪੈਂਦੀ ਆ ਸੌ ਕੋਈ ਗੱਲ।
ਹਾਂ,
ਨਾ ਨਾ।
ਹੂੰ।
ਹਾਂ, ਸਲਾਹ ਮਸ਼ੂਰਾ ਸਭ ਕੁਝ ਕਰਨਾ ਪੈਂਦਾ।
ਨਾ ਹੈਲਪ ਵੀ ਕਰਦੇ ਹੀ ਆ, ਤੇ ਤਾਂ ਰੋਟੀ ਲੱਗੇ ਵੇ ਬਣਾਉਣ।
ਬਿਲਕੁਲ।
ਹੋਰ ਕੀ ਭਾਈ।
ਇਹਦੇ ਪਿੱਛੇ ਤਾਂ ਸਾਰਾ ਸੱਚ ਚੱਕਰ ਚੱਲ ਰਿਹਾ, ਵੀਡੀਓ ਬਣਾਉਂਦੇ ਇਹ ਵੀ ਇਹਦੇ ਪਿੱਛੇ ਹੀ ਆ। ਆ ਵੀ ਦੋ ਚਾਰ ਰੁਪਏ ਆਉਂਗੇ, ਵਧੀਆ ਪ੍ਰਸ਼ਾਦਾ ਛਕੂਗੇ ਵਾਹਿਗੁਰੂ ਦੀ ਕਿਰਪਾ ਨਾਲ।
ਹਾਂਜੀ ਹਾਂ। ਬਿਲਕੁਲ ਬਿਲਕੁਲ ਜੀ।
ਆ ਇਹੀ ਤਾਂ ਸਿਸਟਮ ਆ ਸਾਰਾ।
ਸਹੀ ਗੱਲ।
ਜੇ ਇਹੀ ਨਾ ਅਸੀਂ ਸੋ- ਐਨ ਖੁਸ਼ ਹੋ ਕੇ ਪਕਾਈ ਰੋਟੀ, ਫਿਰ ਖਾਣ ਵਾਲੇ ਨੂੰ ਵੀ ਨਹੀਂ ਸਵਾਦ ਆਉਣਾ, ਨਾ ਇਹ ਪਚਣੀ ਆ।
ਹੂੰ, ਫਿਰ ਫਾਇਦਾ ਕਿਆ।
ਕੱਲ ਦੀ ਗੱਲ ਦੱਸਾਂ ਮੈਂ ਤੁਹਾਨੂੰ ਭੈਣ ਜੀ, ਬਈ ਮੈਂ ਇੰਨੀ ਰੀਝ ਨਾਲ ਤਾਂ ਬਣਾਈ ਸਬਜ਼ੀ।
ਹਾਂ, ਆਹਾ ਹਾ,
ਪਹਿਲਾਂ ਤਾਂ ਦੇ ਤੁਹਾਡੇ ਸਾਹਮਣੇ ਲੱਗੇ ਜਾਂਦਾ ਜਿਹੜੀ ਘੀ ਛੋਲਿਆਂ ਦੀ ਸਬਜ਼ੀ ਬਣਾਉਂਦੇ ਆਪਾਂ।
ਬਹੁਤ ਸਵਾਦ ਸੀ ਵੀ, ਬਹੁਤ ਸਵਾਦ।
ਬਈ ਫੇਰ ਉਹ ਤੋਂ ਬਾਅਦ ਅਸੀਂ ਪ੍ਰਸ਼ਾਦਾ ਹੀ ਬਣਾ, ਬਾਅਦ ਚ ਕਰਨ ਨੇ ਕਚੌਰੀਆਂ ਦਾ ਕੀੜਾ ਠਾ
ਅੱਛਾ, ਫਿਰ ਕਚੌਰੀਆਂ ਬਣਾਈਆਂ
ਉਹਦੇ ਬਾਅਦ ਐ ਟਾਈਮ ਤੇ ਬਾਅਦ ਕਚੌਰੀਆਂ ਬਣਾਈਆਂ ਇਹਨਾਂ ਨੇ,
ਫੇਰ।
ਆਲੂ ਵਾਲੇ।
ਇੰਨੀਆਂ ਹਿੰਮਤੀ ਆ।
ਦੱਸ।
ਪਰ ਉਹ ਇੰਨ- ਜਿਵੇਂ ਛੇਤੀ ਕਾਲੀ ਕਾਲੀ ਚ ਬਣੀ, ਉਹ ਚੀਜ਼ ਸਵਾਦ ਬਣਦੀ ਆ।
ਹਾਂ, ਉਹ ਬਣਦੀ ਛੇਤੀ।
ਇੱਕ ਥੋੜੀ ਬਣੀ ਵੀ ਬਹੁਤ ਸਵਾਦ।
ਹਾਂਜੀ ਹਾਂ ਹਾਂ।
ਅਸੀਂ ਵੀ ਤਾਂ ਅੱਠ ਅੱਠ ਨੌ ਨੌ ਵਜੇ ਬਣਾਉਂਦੇ, ਮੈਂ ਤੇ
ਬਿਲਕੁਲ ਬਿਲਕੁਲ।
ਲੈ ਵੀ ਐ- ਐ- ਐਸੇ ਸਬੰਧ ਦੇ ਵਿੱਚ ਲੈ ਮੈਂ ਪੰਜਾਹ ਰੁਪਏ ਤੈਨੂੰ ਦੇਣੇ ਆ।
ਰਵਿੰਦਰ ਕਈ ਵਾਰ।
ਪੰਜਾਹ ਰੁਪਏ ਜੋਗੀ ਆਈ ਮੈਂ, ਦੇਖ ਲਓ, ਉਹ ਵੀ ਵਿਚਾਰਾ ਫਟਿਆ ਹੋਇਆ ਗਰੀਬ।
ਆ ਲੈ ਫੜ ਫੜ ਫੜ, ਚੱਲ ਹੈ ਤੇ ਤੇ ਨਾਮ ਜਿਹੜਾ ਨਾਮ ਹੀ ਹੁੰਦਾ, ਉਹ ਇਨਾਮ ਨੂੰ ਨੀ ਕਦੇ ਨੱਕ ਬੁੱਲ ਮਾਰੀਦਾ ਹੁੰਦਾ।
ਹਾਂ,
ਉਧਰ ਵੀਰ ਜੀ ਹੱਸਦੇ ਆ।
ਵੀ ਦੇਖ ਲਓ।
ਚਾਹੇ ਇੱਕ ਰੁਪਏ ਦਾ ਹੋਵੇ, ਚਾਹੇ ਲੱਖ ਰੁਪਏ ਦਾ ਹੋਵੇ।
ਹਾਂ, ਇਨਾਮ ਮੈਂ ਸਨਮਾਨ ਕਰਦਾ ਮੈਂ ਵੀਡੀਓ।
ਮੈਂ ਤਾਂ ਬਈ ਬੜਾ ਇਨਾਮ ਭਾਲੂੰਗੀ ਜੇ ਮਾਲ ਭਾਲੂੰਗੀ ਆਪਣੇ ਘਰ ਵਾਲੇ ਤੋਂ।
ਹਾਂ, ਛੋਟੇ ਜਿਹਾ
ਮੈਂ ਵੀ ਪਾਲਿਆ ਵਾ ਰਾਣੀ ਹਾਰ, ਡਾਇਮੰਡ ਦੀ ਰਿੰਗ।
ਚਲੋ
ਮੈਂ ਕਿਹਾ ਅਗਲੀ ਅਗਲੀ ਕਣਕ ਨੂੰ ਦੇ ਦਿਓ ਚਾਹੇ।
ਨਹੀਂ, ਮੈਂ ਨਹੀਂ ਇੰਨੇ ਇੰਨੇ ਮੇਰੇ ਫਰਮਾਇਸ਼ ਨਹੀਂ ਨਹੀਂ ਇੰਨੇ ਬੜੀ ਦੂਰ ਨਹੀਂ ਜਾ ਸਕਦੀ।
ਰਾਣੀ ਹਾਰ ਜਿਹੜੇ ਹੁਣ ਹਾਰ ਦਿੱਤੇ ਉਹ ਤਾਂ ਤੂੰ ਪਾ ਕੇ ਰਾਜੀ ਨਹੀਂ।
ਆ ਵੀ ਗੱਲ ਠੀਕ ਆ ਚਾਚਾ ਜੀ ਦੀ।
ਪਾਉਂਦੇ ਰਾਣੀ ਹਾਰ ਨਾ, ਗੱਲ ਠੀਕ ਹੈ ਜਿਹੜੀ।
ਉਹ ਨਹੀਂ ਕਹਿ ਕਹਿ ਆ ਮਜ਼ਾਕ ਕਾਹਤੇ, ਕਹਿ ਕੇ ਪਵਾਉਣਾ ਪੈਂਦਾ ਚਾਚਾ ਜੀ।
ਸੀਰੀਅਸਲੀ ਲੈਣੀ, ਮਜ਼ਾਕ ਕਰਦੀ ਆ।
ਮੈਨੂੰ ਪਤਾ ਹੈ, ਇਹਦੀ ਆਦਤ ਦਾ ਪਤਾ ਹੈ।
ਹਾਂ, ਜਿੱਦਣ ਜਿੱਦਣ ਜਨਮ ਦਿਨ ਤਾਂ ਜੀ ਉਦਣ ਮਿੰਨਤਾਂ ਕਰਕੇ ਪਵਾਇਆ ਵੀ ਕੁਛ ਪਾ ਤਾਂ ਲੈ ਤੂੰ, ਐ ਚੰਗੀ ਲੱਗਦੀ ਆ।
ਨਹੀਂ, ਗੱਲ ਗੱਲ ਇਹ ਹੈ, ਜਿਹੜਾ ਨਾ ਆਪਾਂ ਕਹਿ ਤਾਂ ਦਿੰਦੇ ਹਾਂ, ਹਾਏ ਸੋਨਾ ਸੋਨਾ, ਉਹ ਕੁਛ ਨਹੀਂ ਹੈਗਾ।
ਹਾਂਜੀ। ਨਹੀਂ ਹੈ ਤਾਂ ਚਾਚ-
ਮੇਰਾ ਇੱਕ ਦਿਨ ਪਾਇਆ, ਹੁਣ ਮੈਂ ਕਹਿੰਦੀ ਹਾਂ ਮੁੜਦੀ ਗੱਡੀ ਵਾਲੇ ਦਿਨ ਤੁਸੀਂ ਵੀਡੀਓ ਦੇਖ ਲਿਓ ਕੱਢ ਕੇ, ਮੈਂ ਨਹੀਂ ਉਹ ਮੁੜ ਕੇ ਪਾਇਆ।
ਮੈਂ ਸੋਹਣੇ ਦਿਨ ਪਾ ਲਿਆ।
ਉਹ ਗੁਰਬਾਣੀ ਚ ਬਚਨ ਹੈ ਵੀ ਕੂੜ ਸੋਨਾ।
ਵੀ ਸੋਨਾ ਕੂੜਾ ਹੈ। ਹਾਂ,
ਹਾਂਜੀ
ਹਾਂ, ਗਾਹਾਂ ਮੈਨੂੰ ਉਹਦੇ ਗਾਹਾਂ ਵਾਲੀ ਤੋਂ ਕਹਾਣੀ ਅੱਡੇ ਪੱਗ ਰਹੇ ਉਹ ਹੈ।
ਕੂੜ ਸੋਇਨਾ ਕੂੜ ਰੂਪਾ ਕੂੜ ਰੂਪ ਅਪਾਰ।
ਹਾਂ,
ਹਾਂ।
ਵੀ ਤਾਂ ਭਾਈ ਭਾਈ
ਦੇਖਿਆ ਮੰਮੀ, ਮੈਨੂੰ ਪਤਾ।
ਨਹੀਂ ਬਾਈ, ਇਹੋ ਜਿਹੀਆਂ ਚੀਜ਼ਾਂ ਦੀ ਚਾਚਾ ਜੀ ਨੌਲੇਜ ਬਹੁਤ ਆ ਜੈਸਮੀਨ।
ਪਤਾ ਇਹਦਾ।
ਪਾਪਾ ਤੋਂ।
ਹਾਂਜੀ ਹਾਂ।
ਤੁਸੀਂ ਵੀ ਰਹੋ ਪਾਪਾ।
ਕਈ ਵਾਰ ਤਾਂ ਨਾ ਅਹ, ਉਹ ਕਿਹੜਾ ਗਾਇਕ ਆ ਜੈਸਮੀਨ ਉਹ?
ਹੰਸ ਰਾਜ ਹੰਸ ਵਾਲਾ।
ਹੰਸਰਾਜ ਹੰਸ ਜੀਆਂ ਇਹੋ ਜਿਹੀਆਂ ਤੁਕਾਂ ਸੁਣਾਉਂਦੀ ਆ ਜੀ, ਆ ਨਜ਼ਾਰਾ ਲਿਆਣ ਦਿੰਦੀ, ਸਹੀ ਗੱਲ।
ਹਾਂ ਹਾਂ, ਇਹਦੇ ਹਾਰਮੋਨੀਅਮ ਨੂੰ ਵਜਾ ਕੇ ਤੁਸੀਂ ਜੇ ਸ਼ਬਦ ਗਾਉਣਾ ਨੇ।
ਆ ਮੇਰੀ ਗੱਲ ਤਾਂ ਤੁਹਾਡੀ ਵਿੱਚੇ ਰਹਿ ਗਈ ਵੀ ਮੈਂ ਚਾਚੇ ਤੇ ਮੰਗਣਾ ਕਿਆ ਤਾ।
ਹਾਂਜੀ ਹਾਂਜੀ।
ਹਾਂ, ਪੰਜਾਹ ਰੁਪਏ ਤਾਂ ਤੇਰੇ ਤੇ ਲੈਣਾ ਹੋਇਆ ਪਿਆ ਜੇ ਵੀ।
ਅੱਛਾ ਅੱਛਾ ਜੀ।
ਪੰਜਾਹ ਰੁਪਏ ਤਾਂ ਇਹ ਤਾਂ ਕਾਗਜ਼ ਆ, ਤਾਂ ਕਿਸੇ ਕੰਮ ਦੇ ਨਹੀਂ।
ਜਿਹੜਾ ਅੱਜ ਮੇਰੀ ਗੱਲ ਸੁਣੋ, ਜੇ ਅੱਜ ਛੋਟਾ ਗਿਫਟ ਲਊਗੀ, ਕੱਲ ਨੂੰ ਤਾਂ ਬੜੇ ਦੀ ਉਮੀਦ ਰੱਖੂਗੀ।
ਓਹੋ,
ਜਾਂ ਅੱਜ ਮੇਰੇ ਗਿਫਟ ਨੂੰ ਠੋਕਰ ਮਾਰਤੀ, ਗਾਹਾਂ ਮੇਰੇ ਤੇ ਕਿਆ ਉਮੀਦ ਰੱਖੂਗੀ ਇਹ?
ਹਾਂ, ਸਹੀ ਗੱਲ ਹੈ।
ਲੈ ਲੈ ਭਾਈ ਇੱਕ।
ਚਾਰ ਸਾਲ ਹੋ ਗਏ ਵਿਆਹ ਨੂੰ, ਕੋਈ ਚੀਜ਼ ਨਹੀਂ ਦਿੱਤੀ ਗਿਫਟ। ਮੇਰਾ ਜਨਮ ਦਿਨ ਲੰਘ ਗਿਆ, ਕਦੇ ਕੋਈ ਗਿਫਟ ਨਹੀਂ ਦਵਾਇਆ ਮੈਨੂੰ। ਹੁਣ ਮੇਰਾ ਜਨਮ ਦਿਨ ਆਉਣਾ, ਮੈਂ ਕੋਈ ਬੜੀ ਫਰਮਾਇਸ਼ ਕਰਦੀ।
ਇਹ ਅਸੀਂ ਵੀ ਮਾਸੀ ਚਾਚੇ ਦੇ ਨਿਆਣੇ, ਸਾਨੂੰ ਪੈਸੇ ਦੇ ਦਿੰਦੇ ਤੇ ਤਾਂ ਤੈਨੂੰ ਦਵਾਉਂਦੇ।
ਮੇਰੇ ਇੱਕ ਗੱਲ ਮੈਂ ਇੱਕ ਉਹ ਮੈਂ- ਨਹੀਂ ਨਹੀਂ, ਮੇਰੀ ਗੱਲ ਸੁਣੋ ਵੀ ਗਿਫਟ ਗਿਫਟ ਇੱਕ ਗਿਫਟ ਹੋਵੇ ਕੋਈ ਵੀ, ਚਲੋ ਮੰਨ ਲਓ ਮੈਂ ਹੁਣ ਇੱਕ ਗੱਲ ਕਰਦਾ ਤੇਰੇ ਕੋਲ, ਅਹ ਹਰ ਦਸਵੇਂ ਜਾਂ ਪੰਦਰਵੇਂ ਦਿਨ ਇਹ ਜਾਂਦੀ ਭਾਂਬਰੀ ਨੂੰ ਗੱਡੀ ਦੇ ਵਿੱਚ ਐਨ ਟੌਰ ਨਾਲ ਬਹਿ ਕੇ ਜਾਂਦੀ, ਗਰਮੀਆਂ ਹੁੰਦੀਆਂ ਏਸੀ ਲਾਉਂਦੇ।
ਹਾਂਜੀ।
ਤੁਹਾਡਾ ਹੱਕ ਆ,
ਇੱਕ ਇੱਕ ਮਿੰਟ ਗੱਲ ਸੁਣ, ਮੇਰੀ ਗੱਲ ਕਰ, ਹੱਕ ਹੈ, ਮੈਂ ਆਪਣੇ ਹੱਕ ਦੀ ਗੱਲ ਕਰਦਾ, ਠੀਕ ਆ? ਵੀ ਗੱਡੀ 'ਚ ਤੂੰ ਬਹਿ ਕੇ ਜਾਂਦੀ, ਹੁਣ ਜੈਸਮੀਨ ਕੋਲ ਨੂੰ ਤੁਹਾਡਾ ਜਦ ਦਿਲ ਕਰਦਾ ਹੈ, ਹਰ ਦੂਏ ਜੇ ਤੀਏ ਦਿਨ ਤੁਸੀਂ ਉਰੇ ਆ ਕੇ ਜਾਂਦੇ, ਉਹ ਵੀ ਗੱਡੀ 'ਚ ਆਉਂਦਾ।
ਹੂੰ
ਉਹ ਵੀ ਸਾਡਾ ਫਰਜ਼ ਹੈ।
ਹਾਂ, ਚੱਲ ਅਸੀਂ ਮਿਹਨਤ ਕਰੀ, ਗੱਡੀ ਗੱਡੀ ਲਿਆਉਂਦੀ, ਗੱਡੀ ਨੂੰ ਮੈਂ ਚਲਾਉਣਾ, ਇਹ ਵੀ ਤਾਂ ਗਿਫਟ ਹੈ ਅਸਲਾ।
ਹੂੰ।
ਨਹੀਂ ਬੱਸ ਚੜ੍ਹਦੀ ਤੈਂ ਮਹੀਨੇ ਬਾਅਦ ਵੀ ਭਾਂਬਰੀ ਕਿਹਨੂੰ ਮੂੰਹ ਨਹੀਂ ਦਿਖਣੀ ਕਰਨਾ ਵੀ ਮੈਂ ਤੇ ਬੱਸ 'ਚ ਨਹੀਂ ਜਾ ਆਉਣਾ।
ਹਾਂ, ਸਹੀ ਗੱਲ ਹੈ ਜੀ।
ਜੈਸਮੀਨ ਕੋਲ ਮਹੀਨੇ ਬਾਅਦ ਆਈ ਕਰਨਾ ਤਾਂ ਤੁਸੀਂ ਹੁਣ ਉਹਦਾ ਸੂਲ ਚੁੱਭਦੀ ਆ, ਉਹਨੇ ਫੋਨ ਕਰਿਆ ਚਾਰ
ਹਾਂਜੀ ਹਾਂ।
ਫੇਰ ਤਾਂ
ਵਜੇ, ਇੱਕ ਮਿੰਟ ਮੇਰੀ ਗੱਲ ਪੂਰੀ ਹੋਣ ਦੇ, ਚਾਰ ਵਜੇ ਫੋਨ ਕਰਿਆ ਉਹਨੇ ਵੀ ਇਹ- ਵੀ ਭਾਜੀ ਦੇ ਸੱਟ ਲੱਗ ਗਈ, ਸਾਢੇ
ਹਾਂ ਬੱਬੀ, ਨਹੀਂ ਮੇਰੇ
ਹੂੰ।
ਪੰਜ ਵਜੇ ਨੂੰ ਤੁਰੇ ਆ ਗਈ।
ਬਿਲਕੁਲ ਬਿਲਕੁਲ ਜੀ।
ਨਹੀਂ ਤਾਂ ਦਸ ਵਾਰ ਸੋਚਣਾ ਸੀ ਮੈਂ ਕਿਹਦਾ ਟੈਂਪੂ ਕਰਾਂ, ਨਹੀਂ ਮੈਂ ਕਿਹਨੂੰ ਕਿਆ ਕਹਾਂ, ਕਿਹਨੂੰ ਨਾ ਕਹਾਂ, ਵੀ ਮੈਂ ਤਾਂ ਉੱਥੇ ਪਹੁੰਚੂਗੀ।
ਹਾਂਜੀ।
ਐ ਉਹ ਉਹ ਨਾ ਨਾ ਨਾ,
ਪੈਸੇ ਚੱਲ ਗਏ ਪੈਸੇ।
ਪੰਜਾਹ ਰੁਪਏ ਜਲ ਗਏ ਤੇ।
ਜਲ ਗਏ ਤੇ ਤਾਂ
ਨਹੀਂ, ਇਹ ਮੈਂ ਹੁਣ ਅਗਲੀ ਵੀਡੀਓ ਦੇ ਵਿੱਚ ਨਾ ਪੰਗਾ ਲੈਣਾ ਇੱਕ, ਮੇਰੀ ਜਠਾਣੀ ਨਹੀਂ ਮੇਰੇ ਨਾਲ ਹੈਗੀ,
ਪੰਪ ਮਹਿਕਮਾ, ਪੰਪ ਮਹਿਕਮਾ ਚਲੋ।
ਮੈਨੂੰ ਗੱਲ ਸੁੱਝਦੀ ਜੀ ਨਹੀਂ ਹੈਗੀ। ਗੱਲ ਇਹ ਆ ਵੀ ਮੈਂ ਉਹਨਾਂ ਨਾਲ ਵੀ ਡਿਸਕਸ ਕਰਕੇ ਪੰਗਾ ਵੀਡੀਓ ਦੇ ਵਿੱਚ ਹੀ ਲੈਣਾ ਇੱਕ ਦਿਨ ਫੇਰ ਦੁਬਾਰਾ।
ਹਾਂਜੀ।
ਜਵਾਬ ਮੈਂ ਫਿਰ ਉਹਨਾਂ ਦੇ ਨਾਲ ਲੱਗ ਕੇ ਨਾ ਮੜੀ ਹਿੰਮਤ ਵੀ ਆ ਜਾਂਦੀ ਆ, ਪਾਵਰ ਜੀ।
ਹਾਂਜੀ।
ਉਹ ਧੱਕਾ ਹੋ ਜਾਂਦਾ ਮੇਰੇ ਨਾਲ ਉੱਥੇ, ਮੈਂ ਚੁੱਪ ਕਰ ਜਾਂਦਾ ਬਸ ਇੱਥੇ
ਇਹ ਇੱਥੇ ਹੁਣ ਮੇਰੇ ਨਾਲ ਧੱਕਾ ਹੋ ਗਿਆ, ਮੈਂ ਚੁੱਪ ਆ ਕਿਉਂਕਿ ਮੈਂ ਕੁੜਮਾਂ ਦੇ ਆਈ ਹੋਈ ਆ।
ਹੁਣ। ਚੁੱਪ ਤਾਂ ਤੂੰ ਲੱਗਦੀ ਨਹੀਂ ਹੈਗੀ, ਕਹਿਣ ਨੂੰ ਜੋ ਮਰਜ਼ੀ ਕਹੀ ਚੱਲ।
ਬਈ ਸਾਰੇ ਦੱਸੋ, ਮੈਂ ਕੋਈ ਗਲਤ ਕਹੀ ਹੈਗੀ ਗੱਲ?
ਚਲੋ ਠੀਕ ਹੈ ਜੀ।
ਨਹੀਂ ਨਹੀਂ, ਮੈਂ ਤਾਂ ਤੇਰੇ ਹੱਕ 'ਚ ਆ ਯਾਰ, ਮੈਂ ਰੋਟੀ ਨਹੀਂ ਖਾਣੀ ਮੈਂ।
ਹਾਂ, ਸਹੀ ਗੱਲ ਕਹੀ ਹੈ।
ਤੂੰ ਮੇਰੀ ਘਰ ਵਾਲੀ ਤਾਂ ਬਹੁਤ ਸਿਆਣੀ ਆ।
ਹਾਂਜੀ ਹਾਂ।
ਹਾਂ, ਬਹੁਤ ਅਕਲ ਵਾਲੀ ਆ।
ਐਨੇ ਪੰਪ ਨਾ ਦਵੋ।
ਹਾਂ ਦੱਸ, ਜੇ ਜੇ ਇਹਦੀ
ਪੰਪ ਨਹੀਂ
ਉਹ ਜਿੱਦਾਂ ਜਿ
ਜੇ ਜੇ ਵਡਿਆਈ ਕਰ ਦੋ ਤਾਂ ਪੰਪ ਹੈ, ਜੇ ਕੁਝ ਹੋਰ ਕਹਿ ਦੋ ਤਾਂ ਮੇਰੀ ਬੇਇੱਜ਼ਤੀ ਕਰ ਦੋ।
ਸਹੀ ਗੱਲ, ਜਿੱਦਾਂ ਚਾਚਾ ਜੀ ਉਹ ਨਾ ਮੈਂ ਇੱਕ ਕਪਿਲ ਸ਼ਰਮਾ ਦਾ ਸ਼ੋਅ ਦੇਖਿਆ ਤਾ, ਉਹਦੇ 'ਚ ਬਡਾਲੀ ਬ੍ਰਦਰਸ ਗਏ ਵੇ ਤੇ ਉਹ ਉਹ ਜਿਹੜਾ ਉਹਦਾ ਬਾਪ ਆ ਜੀ, ਉਹ ਉਹਨੇ ਸੁਣਾਈ ਦੀ ਇੱਕ ਸਟੋਰੀ।
ਹਾਂ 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 ਹਾਂ
ਕਹਿੰਦਾ ਮੈਂ ਨਾ ਇੱਕ ਵਾਰ ਕਹਿੰਦਾ ਆਪਣੇ ਦੋਸਤ ਦੇ ਘਰਾਂ ਚੱਲ ਗਿਆ, ਕਹਿੰਦਾ ਉਹਨਾਂ ਨੇ ਬਣਾਇਆ ਪਤਾ ਬੱਕਰਾ, ਹੈਂ ਬੱਕਰਾ ਬਣਾਇਆ ਨਹੀਂ ਬੱਕਰੇ ਵਾਲੀ ਕੋਈ ਹੋਰ ਚੀਜ਼ ਸੀ।
ਹਾਂ ਹਾਂ। ਚੱਲ ਕੁਝ ਵੀ ਲਾ ਲਾ।
ਕਹਿੰਦਾ ਕਹਿੰਦਾ ਬਾਈ, ਕਹਿੰਦਾ ਮੈਂ ਉਹਨੂੰ ਕਿਹਾ ਵੀ ਯਾਰ ਵੀ ਚੀਜ਼ ਨਾ ਸਵਾਦ ਨਹੀਂ ਬਣੀ, ਵੀ ਵਧੀਆ ਨਹੀਂ ਬਣੀ।
ਹਾਂ
ਕਹਿੰਦਾ ਉਹ ਮੈਨੂੰ ਕਹਿੰਦਾ ਵੀ ਗੱਲ ਸੁਣ ਲੈ, ਜੇ ਆਹ ਗੱਲ ਤੇਰੀ ਭਾਬੀ ਨੇ ਸੁਣ ਲਈ ਨਾ, ਗਾਹਾਂ ਤੇ ਤੈਨੂੰ ਪਾਣੀ ਵੀ ਨਹੀਂ ਉਹਨੇ ਪੁੱਛਣਾ।
ਹਾਂ ਹਾਂ
ਵੀ ਆਏ ਕਹੀ ਚੱਲ ਬਹੁਤ ਵਧੀਆ ਬਣਿਆ ਬਹੁਤ।
ਹਾਂ
ਕਹਿੰਦਾ ਬਾਈ ਮ- ਮੈਂ ਫੇਰ ਇੱਕ ਨਹੀਂ ਕਰਿਆ, ਕਹਿੰਦਾ ਮੈਂ ਕਿਹਾ ਬਹੁਤ ਸਵਾਦ ਬਣਿਆ। ਕਹਿੰਦਾ ਉਹ ਭੱਜ ਭੱਜ ਕੇ ਕੋਲ ਨੂੰ ਆਵੇ, ਚਾਚਾ ਜੀ ਥੋੜੀ ਹੋਰ ਪਾਵਾਂ, ਪਾਪਾ ਜੀ ਹੋਰ ਲਿਆਵਾਂ।
ਹਾਂ ਹਾਂ।
ਉਹ ਕੰਮ ਚਾਹੀਦਾ।
ਪੰਪ ਤੇ ਦੇਈ ਗਏ,
ਉਹ ਉਹ ਨਾ ਠੀਕ ਹੈ, ਚਾਹੀਦਾ ਚਾਹੀਦਾ ਵੀ ਇੱਕ ਨਾ।
ਪੰਪ ਤੇ ਫੁੱਲੀ ਗਈ ਆ।
ਕਿਉਂਕਿ ਇਹ ਦੇਖੋ ਨਾ ਵੀ ਇਹ ਬੰਦੇ ਨੇ ਕਿੰਨੀ ਮਿਹਨਤ ਨਾਲ ਬਣਾਇਆ ਸਮਾਨ।
ਨਹੀਂ ਬਿਲਕੁਲ ਬਈ।
ਨਹੀਂ, ਤਾਰੀਫ ਦਾ ਤਾਂ ਚੱਲ ਹੱਕਦਾਰ ਹੁੰਦਾ ਬੰਦਾ, ਕਿੰਨੀ ਮਿਹਨਤ।
ਨਾਲੇ ਮੇਰੀ ਤਾਂ ਇਹ ਹਿੰਮਤ ਨਹੀਂ ਹੈਗੀ ਵੀ ਮੈਂ ਤੈਨੂੰ ਕਹਿ ਦੇਵਾਂ ਵੀ ਤਾਂ ਗਲਤ ਬਣਾਇਆ ਤਾ।
ਮੈਂ ਗਲਤ ਬਣਾਉਂਦੀ ਹੋਣੀ। ਮੇਰਾ ਮੇਰਾ ਗੁਰੂ ਪਤਾ ਕੌਣ ਆ?
ਹਾਂ ਹਾਂ ਹਾਂ, ਤਾਂ ਹੀ ਦੀ
ਮੇਰਾ ਡੈਡੀ।
ਹਾਂਜੀ ਹਾਂ।
ਕਹੀ ਇਹ ਤਾਂ ਬਈ ਉਂਗਲੀਆਂ ਚੱਟਣ ਲਾ ਦਿੰਦੇ, ਥਾਲ ਵੀ ਚੱਟ ਜਾਂਦੇ ਸੀ ਕਈ ਵਾਰ, ਧੋਣ ਦੀ ਲੋੜ ਹੀ ਨਹੀਂ ਪੈਂਦੀ।
ਪੰਜ ਦੀ ਲੋੜ ਨਹੀਂ ਪੈਂਦੀ ਹੈ।
ਬਈ ਸਾਡੇ ਘਰ ਭਾਈ ਝੂਠੇ ਭਾਂਡੇ ਹੁੰਦੇ ਆ, ਧੋਂਦੇ ਨਹੀਂ ਅਸੀਂ। ਸਾਰਾ ਦਿਨ ਸ਼ੈਂਕ 'ਚ ਭਾਂਡੇ ਮਾਂਜਦੇ ਨੇ, ਕਹਿੰਦੇ ਧੋਂਦੇ ਨਹੀਂ।
ਰਹਿਣ ਦਾ ਰਵਿੰਦਰ ਮੈਨੂੰ ਲੈ ਕੇ ਆਉਣਾ, ਮੈਂ ਲੈ ਕੇ ਨਹੀਂ ਆਉਣਾ, ਫਿਰ ਮੈਨੂੰ ਝੂਠੇ ਭਾਂਡੇ।
ਲੈ।
ਨਹੀਂ, ਮੈਂ ਹੁਣ ਭਾਂਡੇ ਮਾਂਜਣ ਦੀ ਵੀਡੀਓ ਬਣਾ ਕਰਨੀ ਆ।
ਜਿੱਦਣ ਮੇਰੀ ਗੱਲ ਸੁਣ, ਜਿੱਦਣ ਰਵਿੰਦਰ ਨੇ ਅੰਮ੍ਰਿਤ ਛਕ ਲਿਆ, ਹਾਂ, ਉਦਣ ਦਾ ਕਹਿ ਸਕਦਾ ਵੀ ਭਾਈ ਮੈਂ ਝੂਠ ਨਹੀਂ ਖਾਣੀ।
ਹਾਂਜੀ ਹਾਂ।
ਹਾਂ, ਹਜੇ ਤਾਂ ਵੀ ਹਜੇ ਤਾਂ ਸਭ ਕੁਝ ਆ ਜਾਵਾ।
ਉਹ ਸੁਭਾਗਾ ਦਿਨ ਛੇਤੀ ਆਊਗਾ ਕਹਿੰਦੇ ਆ ਮੈਨੂੰ ਇਹ ਦੇਖੋ।
ਚੱਲ ਕੋਈ ਨਹੀਂ, ਜਦ ਮਹਾਰਾਜ ਨੇ
ਕੋਈ ਨਹੀਂ।
ਜਦ ਨਾ ਉਹਦਾ ਹੁਕਮ
ਜਾਂ
ਲੜ ਲਾਉਣਾ।
ਹੋਣਾ
ਹਾਂ ਗੱਲ
ਹਾਂ,
ਯਾਰ ਮਹਾਰਾਜ ਨੇ ਮਨ ਬਣਾਉਣਾ ਫਿਰ ਫੇਰ
ਪਤਾ ਜੀ ਉਹੀ ਆ।
ਛਕਣਾ ਤਾਂ ਉਹਨੇ ਮੈਂ।
ਹਾਂਜੀ ਹਾਂ
ਐ ਨੇ ਮੈਨੂੰ ਕਈ ਵਾਰ ਕਹਿ ਲਿਆ, ਕਹਿੰਦੀ ਮੈਂ ਅੰਮ੍ਰਿਤ ਛਕ ਕੇ ਆਉਣਾ। ਮੈਂ ਵੀ ਦੇਖ, ਪਹਿਲਾਂ ਤਾਂ ਨਿਤਨੇਮ ਦੀ ਪੱਕੀ ਹੋ, ਅੰਮ੍ਰਿਤ ਵੇਲੇ ਉੱਠ ਕੇ ਨਿਤਨੇਮ ਕਰਨਾ ਸ਼ੁਰੂ ਕਰ।
ਬਿਲਕੁਲ।
ਤਿੰਨ ਮਹੀਨੇ ਜਿੱਦਣ ਤੂੰ ਕਲੀਅਰ ਕਰ ਗਈ, ਉਹ ਤੋਂ ਬਾਅਦ ਤੂੰ ਸਮਝ ਲੈ ਅੰਮ੍ਰਿਤ ਛਕਿਆ ਈ।
ਹੂੰ ਹੂੰ ਹੂੰ।
ਓਏ ਨੂਰੂ, ਇਹਦਾ ਜਗ੍ਹਾ
ਲਓ ਜੀ ਇੱਧਰ ਮਿਲੋ।
ਇੱਕ ਨਾ ਮੇਰੇ ਪੁੱਤ
ਉਹ ਅੱਛਾ ਮਿਲੂਗੇ ਕਿੱਦਾਂ? ਉਹ ਮੈਨੂੰ ਪੜ ਲਿਆ।
ਗੱਲ ਤਾਂ ਸੁਣ, ਗੱਲ ਤਾਂ ਸੁਣ ਲੈ ਮੇਰੇ ਪੁੱਤ।
ਜੈਸਮੀਨ,
ਉਹ ਮੇਰਾ ਪੁੱਤ ਸੋਹਣਾ, ਓ ਹੋ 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 ਹੋ।
ਲਓ ਜੀ। ਓ ਹੋ ਹੋ ਹੋ।
ਉਹ ਬਸ ਪੁੱਤ, ਬਸ ਬਸ ਬਸ।
ਇਹ ਹੁਣ ਮੰਮੀ ਕੋਲ ਜਾਣ ਨੂੰ ਕਹਿੰਦੀ।
ਆ ਜੈਸਮੀਨ ਰਾੜ ਦੂਗੀ।
ਜੈਸਮੀਨ ਰਾੜ ਦੇ ਮਾੜੀ।
ਚੱਲ
ਮੰਮੀ ਇੱਧਰ ਸਾਂਭ ਲਓ ਤੁਸੀਂ ਮਾੜਾ ਇਹਨੂੰ।
ਦੇਖਿਆ ਕੋਲਾ ਜਿਹਾ ਪਿਆ।
ਨਹੀਂ ਤੁਸੀਂ ਨਾ ਡਿਊਟੀ ਤੇ।
ਆਏ ਹਾਏ ਰੱਬਾ, ਨਾੜ ਚੜ ਗਈ।
ਨਾ ਨਾ
ਨਾ।
ਉਹ ਨਹੀਂ ਨਹੀਂ ਜੀ।
ਨਾ, ਆਇਆ ਤਾਂ ਕੋਈ ਚੱਕਰ ਨਹੀਂ, ਮੈਂ ਵੀ ਪਕਾ ਦੂੰਗਾ, ਇਹੋ ਜਿਹੀ ਤਾਂ ਕੋਈ ਗੱਲ ਨਹੀਂ ਹੈਗੀ।
ਖੜ ਜਾ ਪੁੱਤ,
ਸਮੇਂ ਦੇ ਅਕੋਰਡਿੰਗ ਸਭ ਕੁਝ ਕਰਨਾ ਪੈਂਦਾ।
ਬਾਈ ਚੱਕ।
ਜਦ ਮੈਂ ਨਾ ਪਹਿਲੀ ਵਾਰ ਵੀਡੀਓ ਬਣਾਈ ਸੀ, ਵੀਰ ਜੀ ਨੇ ਮੇਰੇ ਨਾਲ ਰੋਟੀਆਂ ਬਣਵਾਈਆਂ ਸੀ, ਯਾਦ ਹੈ ਤੁਹਾਡੀਆਂ?
ਇਹਨੇ ਦੁੱਧ ਪੀਣਾ ਚੱਲ ਦੁੱਧ ਪੀ।
ਹਾਂ।
ਉਹਨਾਂ ਨੇ ਰੋਟੀਆਂ ਪਾਈਆਂ ਤੀਆਂ।
ਹਾਂ, ਉਹ ਵੀਡੀਓ ਪਰ ਹਜੇ ਵੀ ਕਮੈਂਟ ਆਉਂਦੇ ਆ, ਕਹਿੰਦੇ
ਅੱਛਾ ਜੀ।
ਨਾ ਗੱਲਾਂ ਵੀ ਅਸੀਂ ਇੰਨੀਆਂ ਕਰੀਆਂ।
ਸਾਡੇ ਤਾਂ ਬੱਖੀਆਂ ਦੁਖਣ ਲੱਗ ਗਈਆਂ ਹੱਸ ਹੱਸ ਕੇ।
ਅੱਛਾ ਜੀ।
ਗੱਲਾਂ ਦੇ ਮੁੱਲ ਆ ਤੁਹਾਡੀਆਂ ਦਾ, ਜਿਹੜੇ ਤੁਸੀਂ ਬਹਿ ਕੇ ਕਰ ਲਈਆਂ, ਹੱਸ ਲਏ ਤੁਸਲੇ, ਦੇਖਣ ਵਾਲੇ ਹੱਸ ਲਏ।
ਬਿਲਕੁਲ ਬਿਲਕੁਲ। ਹਾਂਜੀ।
ਨਹੀਂ ਵੈਸੇ ਇੱਥੇ ਲੈ ਕੇ ਜਾਣਾ,
ਕੁਛ ਨਹੀਂ,
ਇਹ ਵੀ
ਚਾਰ ਦਿਨਾਂ ਦੀ ਜ਼ਿੰਦਗੀ ਆ, ਖਾਓ ਪੀਓ ਐਸ਼ ਕਰੋ ਮਿੱਤਰੋ।
ਇਹ ਵੀ ਚਾਚਾ ਜੀ ਕਿਸੇ ਕਿਸੇ ਨੂੰ ਜਾਣੀ ਜੇ ਇਹ ਚੀਜ਼ ਇਹੋ ਜਿਹਾ ਮਾਹੌਲ ਬਹੁਤ ਔਖਾ ਨਸੀਬ ਹੁੰਦਾ।
ਚਲੋ
ਹਾਂਜੀ ਹਾਂ ਹਾਂ।
ਹਾਂ, ਸਭ ਤੋਂ ਬੜੀ ਗੱਲ ਆ, ਆਹ ਚੁੱਲ੍ਹਾ ਬਾ ਔਖਾ ਨਸੀਬ ਹੁੰਦਾ, ਐਦਾਂ ਪ੍ਰਸਾਦਾ ਪੱਕ ਦਾ ਗੱਲਾਂ ਮਾਰਨੀਆਂ ਕੋਲ ਬਹਿ ਕੇ, ਕੋਲ ਬਹਿ ਕੇ ਛਕ ਲੈਣਾ ਗਰਮ ਗਰਮ, ਇਹ ਹਰ ਇੱਕ ਦੀ ਕਿਸਮਤ 'ਚ ਨਹੀਂ ਹੈ।
ਹਾਂਜੀ ਹਾਂ ਹਾਂ। ਗੱਲਾਂ, ਹਾਂਜੀ ਹਾਂ ਹਾਂ। ਸਹੀ ਗੱਲ ਆ ਜੀ। ਹਾਂ, ਉਹੀ ਗੱਲ ਆ ਜੀ।
ਹੁਣ ਸਮਾਂ ਆ ਗਿਆ ਗੈਸਾਂ ਦਾ, ਦੂਆਂ ਦਾ, ਸਾਡੇ ਵੀ ਉਹੀ ਚੱਲਦਾ। ਹੁਣ ਦੇਖਦੇ ਚੁੱਲ੍ਹਾ ਤਾਂ ਤੁਹਾਡੇ ਵਰਗੀ ਸਾਡਾ ਵੀ ਬੜਾ ਜਿਹਾ ਪਿਆ, ਪਰ ਤੁਹਾਡੇ ਦੀ ਅਟਰੈਕਸ਼ਨ ਬਹੁਤ।
ਹਾਂਜੀ।
ਸਾਡੇ ਨਾ
ਸਾਡੇ ਵਾਲੇ ਦੇ ਇਹ।
ਯੂਪੀ ਵਾਲੀ ਮੰਮੀ ਬਣਾ ਕੇ ਗਈ ਆ।
ਮੈਂ ਤੁਹਾਨੂੰ ਦੱਸ, ਸਾਡੇ ਚੁੱਲ੍ਹੇ ਦੀ ਗੱਲ ਦੱਸਦੀ ਮੈਂ ਤੁਹਾਨੂੰ, ਸਾਰਿਆਂ ਨੂੰ ਵੈਸੇ ਪਤਾ ਹੀ ਆ, ਮੇਰੇ ਭੈਣ ਭਰਾ ਨੂੰ ਸਭ ਨੂੰ ਪਤਾ ਹੈ ਵੀ ਸਾਸੀ ਰਹਿੰਦੇ ਆ ਕੋਠੇ ਤੇ,
ਹਾਂਜੀ ਹਾਂਜੀ ਹਾਂਜੀ
ਹੂੰ
ਹਾਂਜੀ ਹਾਂਜੀ ਹਾਂਜੀ
ਜਿਹੜਾ ਆਹ ਦੱਖਣ ਚੱਲਦਾ ਹੈ, ਇਹ ਚੁੱਲ੍ਹੇ 'ਚ ਅੱਗ ਨਹੀਂ ਬਲਣ ਦਿੰਦਾ,
ਉਹ ਤਾਂ ਹੈ, ਮੈਂ
ਹਾਂ।
ਠੀਕ ਹੈ।
ਤਾਂ ਇਹ ਗੱਲ ਨੂੰ ਮੰਨਦਾ।
ਤੇ ਦੂਜੀ ਗੱਲ, ਸਾਡੇ ਜਿਹੜੇ ਬੰਦੇ ਆ ਨਾ ਘਰ ਦੇ,
ਹਾਂਜੀ।
ਤਵਾ ਜਲ ਗਿਆ, ਤਵਾ ਜਲ ਗਿਆ, ਰੁਕ ਰੁਕ।
ਤਬ
ਉਹ ਨਾ ਉਹ ਕਰਦੇ ਆ, ਟੀਨਾ ਨਹੀਂ ਪਾ ਕੇ ਦਿੰਦੇ।
ਹਾਂਜੀ।
ਟੀਨਾਂ ਤਾਂ ਕਿਤੇ ਵੀ ਨਹੀਂ ਪੈਂਦੀਆਂ ਇੱਥੇ, ਕਿਹੜੇ ਪਈਆਂ ਵੀ ਉਰੇ ਵੀ ਤਾਂ ਇੱਕ।
ਇਹ ਨੀਚੇ ਆ, ਹਵਾ ਨਹੀਂ ਲੱਗਦੀ ਇਹਨੂੰ, ਫਰਕ ਹੈ ਚੀਜ਼
ਉਹ ਚੱਲ ਕੋਈ ਨਹੀਂ, ਹਵਾ ਲੱਗ
ਹਾਂਜੀ ਹਾਂ, ਇਹ ਤਾਂ ਹੈ।
ਚੀਜ਼ ਦਾ।
ਪੰਜਾਹ ਰੁਪਏ ਲੈ ਕੇ ਚੁੱਪ ਹੋ ਜੂਗੀ।
ਚੁੱਲ੍ਹਾ ਦਾ ਬਜਾ।
ਮੈਂ ਤਾਂ ਵੀਹ ਰੁਪਏ ਲੈ ਕੇ ਨਾ ਚੁੱਪ ਹੋਣ।
ਤੁਸੀਂ ਕਿਵੇਂ ਹੱਸੀ ਜਾਂਦੇ ਮੇਰੀ ਮਾਸੀ ਪਰ?
ਉਹ ਨਾ ਨਾ, ਮੈਂ ਹਸਾਉਂਦਾ ਤਾਂ ਹੱਸਦਾ,
ਕਮਾਲ ਹੋ ਗਈ।
ਨਹੀਂ ਹੱਸਣਾ ਤੁਸੀਂ ਮਾਸੀ ਪਰ।
ਹਾਂ।
ਵੈਸੇ ਤੂੰ ਸਾਈਡ ਕਿਹਦੀ ਸਾਈਡ ਵੈਸੇ ਤੂੰ?
ਚੇਪੀ ਲਾਉਣੀ ਪੈਣੀ ਉਹਦੇ, ਚੋਪੀ ਲਾਉਣੀ ਪੈਣੀ ਵਿਚਾਰੇ ਦੇ ਮੂੰਹ।
ਦੇਖੋ ਜੀ, ਮੇਰੀ ਗੱਲ ਸੁਣੋ, ਜਿਹੜਾ ਮੇਰਾ ਇੱਥੇ ਰਿਸ਼ਤਾ ਨਾ, ਮੈਂ ਕਿਸੇ ਦੀ ਸਾਈਡ ਨਹੀਂ ਹੋ ਸਕਦਾ।
ਨਹੀਂ ਵੈਸੇ ਤੂੰ ਸਾਈਡ
ਨਾ ਨਾ, ਠੀਕ ਹੈ ਗੱਲ ਤਾਂ,
ਹਾਂ।
ਕੋਈ ਨਾ, ਤੇਰੀ ਵੀ ਤੇਰੀ ਜਾ ਕੇ ਮੈਂ ਸੱਸ ਨੂੰ ਸ਼ਿਕਾਇਤ ਲਾਉਣੀ ਐ।
ਹੋਣਾ ਵੀ ਨਹੀਂ ਸਾਡਾ ਯਾਰ ਕਿਤੇ ਵੀ। ਐ ਐ ਜੇ ਸਿਚੁਏਸ਼ਨ ਚ ਨਾ ਇਹਨੂੰ ਫਸਾਓ ਵੀ।
ਬਿਲਕੁਲ ਸਹੀ ਗੱਲ ਆ ਜੀ।
ਹਾਂ,
ਥੋੜੀ ਟਾਈਮ ਤਾਂ ਦੇ ਸਕਦਾ ਆਪਣੀ ਮਾਮਾ ਦਾ ਟਾਈਮ,
ਨਾ ਨਾ,
ਟਾਈਮ ਕੇ ਸਾਥ
ਮਾਮਾ ਦਾ ਸਾਥ।
ਨਾ ਬਿਲਕੁਲ ਬਿਲਕੁਲ ਜੀ, ਸਾਥ ਤਾਂ ਹੈਗਾ ਤੁਹਾਡਾ, ਪਰ ਫੇ ਆ ਇਹੀ ਗੱਲ ਮੈਂ ਕਹਿਣ
ਜੇ ਭਾਪੇ ਨਾਰਾਜ਼ ਹੋ ਗਏ ਫੇਰ
ਪਾਪਿਆਂ ਨੂੰ ਤਾਂ ਮੰਮੀਆਂ ਆਪੇ ਮਨਾ ਲੈਣਗੀਆਂ, ਪਾਪੇ ਨੀ ਨਾਰਾਜ਼ ਹੋਣ ਦਿੰਦੇ।
ਲੱਗਿਆ ਤਾਂ, ਆਹੀ ਗੱਲ ਮੈਂ ਕਹਿਣ ਲੱਗਿਆ ਵਾ।
ਉਹ ਭੂਆ ਤਾਂ ਸਿੱਟ ਤੇ ਤਵੀ ਵਿਹਲੀ ਪਈ ਆ, ਪੇੜੇ ਕਰੀ ਜਾਂਦੀ ਗੱਲਾਂ ਗੱਲਾਂ ਬਸ।
ਸਿੱਟ ਦੇ। ਮਾਸੀ ਦੇਖ, ਮੈਂ ਰੋਡ ਰੋਟੀ ਰਾੜਦੀ ਦੇਖ ਚੁੱਲ੍ਹੇ ਪਰ।
ਕੱਚੀ ਆ ਥੋੜੀ ਜਿਹੀ, ਉਹਦੇ ਵਿੱਚ ਰਾੜ ਲੈਣੀ।
ਜਦੋਂ ਦੇਖਿਆ ਐਨੀ ਐ ਚੁਟਕੀ ਚ ਨੁਕਸ ਕੱਢਤਾ,
ਨਹੀਂ ਸੱਚੀ ਹੈ, ਉਹਨੂੰ ਵਿੱਚ ਰਾੜ ਦੋ।
ਉਹ ਕੋਈ ਨੀ, ਲੈ
ਵਿੱਚ ਨਹੀਂ ਰਾੜੀ ਹੋਣੀ ਉਹਨੇ ਫਿਰ।
ਵਿੱਚ ਵਿੱਚ
ਲੈ ਉਹ ਵਿੱਚੇ ਰਾੜੀ, ਉਹ ਫੁੱਲ ਗਈ ਤੀ।
ਬਸ ਜਦ ਫੁੱਲ ਗਈ ਫਿਰ ਬਣ ਗਈ, ਬਸ ਸਰ ਗਿਆ ਸਾਰਾ ਗਿਆ, ਕੋਈ ਚੱਕਰ ਨਹੀਂ, ਟੈਨਸ਼ਨ ਨਹੀਂ ਲਈਦੀ।
ਹਾਂ। ਬਿਲਕੁਲ।
ਕੱਚਾ ਪਿੱਲਾ ਸਭ ਕੋ ਹਾਜ਼ਮਾ, ਵਾਹਿਗੁਰੂ ਦੀ ਕਿਰਪਾ ਨਾਲ।
ਨਹੀਂ ਜੇ ਸਾਨੂੰ ਤੁਸੀਂ ਨਗੋਚਾ ਕਰਦੇ, ਸਾਡੇ ਬਾਪਾਂ ਦੇ ਵੀ ਦਿਲ ਨੂੰ ਦੁੱਖ ਲੱਗਦਾ ਆ।
ਮੈਂ ਕਹਾਂ ਤੈਨੂੰ ਕੋ ਅੱਜ ਮੈਨੂੰ ਦੱਸ ਕਿਹੜੀ ਵੀਡੀਓ ਕਿੱਦਾਂ ਦੱਸ ਦੇ ਵੀ ਤੇਰੀ ਨਗੋਚ ਕੱਢੀ ਮੈਂ।
ਤੂੰ
ਹਾਂ,
ਨਹੀਂ, ਜੇ ਹੁਣ ਮੈਂ ਕਹਤਾ ਤਾਂ ਮੇਰੀ ਧੀ ਨੂੰ ਕਿਆ ਕਹਤਾ? ਇਹ ਗੱਲ ਝੁਕਦੀ ਐ, ਇਹ
ਮੈਂ ਤੇਰੀ ਨਗੋਚ ਦੱਸ ਕਿੱਥੇ ਕੱਢੀ ਆ?
ਅ, ਝੁਕਦੀ ਐ ਇਹ ਗੱਲ, ਮੈਂ ਜਿੱਥੇ ਮਰਜ਼ੀ ਲਗਾ ਲਓ
ਲੈ ਦੱਸ, ਹੁਣ ਹੁਣ ਗੱਲ ਨਹੀਂ ਆਉਂਦੀ, ਹੁਣ ਗੱਲ ਹੀ ਨਹੀਂ ਆਉਂਦੀ।
ਸਹੀ ਗੱਲ। ਹਾਂਜੀ।
ਯਾਦ ਹੋਵੇ ਤਾਂ ਕਦੇ ਛੇ ਸਾਲ ਛੇ
ਆਉਂਦੀ ਐ।
ਬਈ ਰਵਿੰਦਰ ਹੈ, ਮੇਰਾ ਵਿਆਹ ਹੋਇਆ ਹੈ ਤਾਂ ਵੀ ਮੇਰੇ ਡੈਡੀ ਨੇ ਮੈਨੂੰ ਪਹਿਲਾਂ ਤੇ ਸਿਖਾਇਆ ਹੋਇਆ ਵੀ ਤਾਂ
ਤਾਂ ਕਿੰਨਾ ਇੱਕ ਮਿੰਟ।
ਹਾਂਜੀ।
ਸਬਜ਼ੀ 'ਚ ਨੂਣ ਘੱਟ ਪਾਉਣਾ, ਬਾਅਦ 'ਚ ਪੈ ਜੂ,
ਬਾਅਦ ਚ ਪੈ ਜੂ, ਹਾਂ
ਹਾਂ
ਜੇ ਵੱਧ ਪਾ ਲਿਆ ਉਹਦਾ ਕੋਈ ਹੱਲ ਨਹੀਂ, ਠੀਕ ਆ?
ਸਹੀ ਗੱਲ ਹੈ। ਉਹਦਾ ਹੱਲ ਨਹੀਂ ਹੈਗਾ ਜੀ। ਹਾਂ
ਉਹ
ਹੈਗੇ ਹੱਲ ਤਾਂ।
ਹੂੰ।
ਮੈਨੂੰ ਆਦਤ ਤੀ ਵੀ ਮੈਂ ਘੱਟ ਪਾਉਣਾ, ਨੂਣ ਨਹੀਂ ਪਾਇਆ ਸਬਜ਼ੀ 'ਚ, ਮਿਰਚ ਨਹੀਂ ਪਾਈ।
ਹਾਂਜੀ।
ਉਹ ਇੱਕ ਦੋ ਵਾਰ ਕਹਿ ਹੋਊਗਾ, ਮੁੜ ਕੇ ਤਾਂ ਹੋ ਗਈ ਤੂੰ ਵੀ ਸਾਡੇ ਵਰਗੀ ਓ।
ਸਾਰੇ। ਹੁਣ ਮੈਂ ਨੂਣ ਔਰ ਮਿਰਚ ਦੇ ਫੱਟੇ ਚੱਕਦੀ ਆ।
ਅੱਛਾ ਜੀ।
ਨਾ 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 ਠੀਕ ਹੈ, ਪਰ ਚਾਹੀਦਾ ਖਾਓ ਸਵਾਦ ਹੈ ਨਾ। ਜਦ ਡਾਕਟਰਾਂ ਨੇ ਬੰਦ ਕਰ ਦੇਣਾ ਵਿੱਚ ਨੂੰ ਮੇਰੇ ਘਰੇ ਦਿੱਤੇ ਤੇ ਬੰਦ।
ਹਾਂਜੀ ਹਾਂ।
ਹੁਣ ਅਸੀਂ ਘਟਾਇਆ ਹੋਇਆ ਤਲਿਆ ਹੋਇਆ,
ਹਾਂਜੀ ਹਾਂ।
ਹਾਂ
ਸਹੀ ਗੱਲ ਹੈ ਜੀ।
ਕੱਲੇ ਬਣਾਈਆਂ ਸਾਡੇ ਕਚੌਰੀਆਂ।
ਪਹਿਲਾਂ ਦੂਈਆਂ ਰੋਟੀਆਂ ਪਾਸੇ ਰੱਖ ਦੇ।
ਹਾਂ ਹਾਂ ਭੋਗ ਲਾਉਣਾ ਹੋਣਾ।
ਹਾਂ,
ਹੂੰ।
ਚੱਲ ਕੋਈ ਨਹੀਂ, ਵਾਹਿਗੁਰੂ ਸਤਿਨਾਮ ਸੱਚਾ ਪਾਤਸ਼ਾਹ ਦੋ ਟਾਈਮ ਸਭ ਨੂੰ ਦੇ ਰੁੱਖੀ ਮਿੱਸੀ ਜਿੱਦਾਂ ਦੀ ਵੀ ਹੈ ਅਗਲੀ ਦੀ ਕਿਸਮਤ ਚ ਮਿਲੀ ਜਾਵੇ ਹਰੇਕ ਨੂੰ, ਅਮੀਰ
ਬਿਲਕੁਲ ਜੀ ਬਿਲਕੁਲ। ਸਹੀ ਗੱਲ ਹੈ ਜੀ। ਹੂੰ।
ਭੋਗ ਦੀ ਲੈ ਗਈ
ਨੂੰ ਤਾਂ ਮਿਲ ਲੈ ਭਾਈ
ਪੁੱਤ। ਪਹਿਲਾਂ ਦੋ ਰੋਟੀ ਦੇ ਪਾਸੇ ਰੱਖ ਦੇ,
ਆਏ ਤੇ ਖਬਰ ਲੈਣਾ ਆ ਅੰਨ ਤੇਰੇ ਹੱਥਾਂ ਨਾਲ ਪੱਕਣਾ।
ਥੱਲੇ ਤੇ ਦੋ ਰੋਟੀਆਂ ਸਾਈਡ ਪਰ ਜਾਣੀਆਂ।
ਦੋ ਪਾਸੇ ਰੱਖ ਪਹਿਲਾਂ, ਐ ਨਾ ਨਾ ਪਰ ਹੈ ਅੰਦਰ ਹੀ ਲੈ
ਹਾਂ
ਉੱਥੇ ਰੱਖ ਦੋ ਤੁਸੀਂ, ਭੋਗ ਲਵਾ ਦੋ।
ਅੰਦਰ ਅੰਦਰ ਭੋਗ ਲਵਾ ਦੋ ਚਾਹੇ
ਕੋਈ ਨੀ, ਉਹਨੂੰ ਲੇਟ ਕਰ ਦਿੰਦੇ, ਕਹਿ ਦਿੰਦੇ ਉਹਨੂੰ ਭੋਗ ਲਾਉਣਾ ਪਹਿਲਾਂ ਬਾਈ।
ਉਹਨੂੰ ਦੇ ਦਿੰਦੇ ਆ, ਭੋਗ ਲਵਾ ਦੋ ਪਹਿਲਾਂ।
ਭੋਗ ਲਵਾ ਦੋ। ਹਾਂਜੀ ਤੂੰ ਤਾਂ ਸਤਿ ਸ੍ਰੀ ਅਕਾਲ ਬੁਲਾਈ ਨੀ, ਤੈਨੂੰ ਤੂੰ ਕਾਹਤੇ ਨਾਰਾਜ਼ ਹੋ ਗਈ?
ਕੋਈ ਫਾਇਦਾ ਨਹੀਂ ਨਾ ਰੋਟੀ ਦਾ ਪਹਿਲਾਂ
ਤੈਨੂੰ ਕਿਹਨੇ ਕਿਆ ਕਹਿਤਾ?
ਓਏ ਇਹ ਇਹ ਤਾਂ ਇਹ ਤਾਂ ਵੀਡੀਓ ਵਿੱਚ ਅੱਜ ਆਈਓ ਨਹੀਂ ਛੱਬੂ।
ਆਪਣੀ ਨਹਾਤੀ ਵੀ ਤੂੰ।
ਓਏ ਸਤਿ ਸ੍ਰੀ ਅਕਾਲ ਤਾਂ ਬਾਅਦ ਉਧਰ
ਬਸ ਪਹਿਲਾਂ ਲਾ ਦੇ,
ਇੱਧਰ ਬੁਲਾ।
ਤੂੰ ਆ ਪੈਂਦਾ ਅੱਖਾਂ 'ਚ ਪੁੱਤ, ਉਰੇ ਉਧਰ ਜਾ ਤੂੰ।
ਜੂੜੀ ਰਾਮ, ਜੂੜੀ ਰਾਮ।
ਸਤਿ ਸ੍ਰੀ ਅਕਾਲ।
ਇਹ ਵਿਚਾਰੀ ਰੋਜ਼ ਸਕੂਲ ਤੇ ਘਰ ਤੇ ਤੁਰਦੀ ਆ ਫੂਲ ਨੂੰ ਪਹੁੰਚ ਸਕੂਲ ਜਾਂਦੀ ਆ।
ਜੋਤ ਲਾ ਦੀ ਮਾੜੀ ਜੀ।
ਪਹੁੰਚ ਸਕੂ।
ਮੈਂ ਵੀ ਤੱਕ ਤਿਆਰ
ਉਹ ਕਿਆ ਕਰੇ ਵਿਚਾਰੀ ਜੀ, ਹੁਣ ਵਿੱਚ ਹਾਈ
ਆਇਓ ਉਹ ਜਾ ਕੇ ਨਾ ਅੰਦਰ ਉਹ ਤੇ ਜਾ ਕੇ
ਵਿੱਚ ਫਰਕ ਇੱਕ ਅੱਖਰ ਦਾ।
ਦੀਦੀ ਤੇ ਲੈ ਲੈ ਰੋਟੀ ਜਾ।
ਦੀਦੀ ਤੇ ਲੈ ਲੈ ਜਾ, ਦੀਦੀ ਤੇ ਲੈ ਲੈ ਕਿ ਮੈਂ ਰੋਟੀ ਖਾਣੀ ਆ। ਘਰ ਖਾਵੇ ਨਾ ਖਾਵੇ, ਉਹ ਕਹਿੰਦੀ ਮੈਂ ਰੋਟੀ ਖਾਣੀ।
ਚ
ਬਸ
ਨਹੀਂ, ਹੁਣ
ਵਧੀਆ।
ਨਿਆਣੇ।
ਪਤਾ ਨਹੀਂ ਦੋ ਕੁ ਦਿਨ ਤੇ ਨਾ ਸਵੇਰੇ ਸਕੂਲ ਨੂੰ ਵੀ ਰੋਟੀ ਖਾ ਕੇ ਜਾਂਦੀ ਆ, ਫਿਰ ਉੱਥੋਂ ਸਕੂਲ ਵਾਲੀ ਵੀ ਖਾ ਜਾਂਦੀ ਆ,
ਹਾਂ
ਹਾਂਜੀ।
ਮੈਡਮ ਨੇ ਸਮਝਾਇਆ ਹੋਣਾ ਕੁਛ, ਸਮਝਾਇਆ।
ਰਾਤ ਨੂੰ ਵੀ ਦੋ ਰੋਟੀਆਂ ਖਾਣ ਲੱਗ ਗਈ। ਮੈਂ ਕਿਹਾ ਇੰਨੀ ਨਾ ਨਾ ਉਹ ਖਾਇਆ ਕਰ ਰੋਟੀ, ਨਹੀਂ ਨਹੀਂ
ਹੂੰ।
ਗੱਲ ਪਰ ਸਟਾਰ ਬਣਵਾ ਕੇ ਲਿਆਉਂਦੀ ਮੈਡਮ ਤੇ ਵੀ ਉਰੇ ਬਣਾ ਸਟਾਰ ਹੱਥ ਪਰ ਨਹੀਂ, ਪਹਿਲਾਂ ਉਹ ਹੱਥ ਪਰ ਬਣਾਉਂਦੀ ਸੀ ਇਹਦੇ।
ਖਾ ਲਈ। ਕਹਿੰਦੀ ਮੈਂ ਨਾ ਜਦ ਮੈਮ ਨੂੰ ਕਹਿੰਦੀ ਹੁੰਦੀ ਆ ਮੈਨੂੰ ਸਕੂਲ ਦਾ ਕੰਮ ਕਰਨਾ, ਐਕਸਕਿਊਜ਼ ਮੀ ਮੈਮ, ਮੈਂ ਪੜ੍ਹਨਾ ਹੈ।
ਬੋਲਣ ਲੱਗ ਗਈ ਐਕਸਕਿਊਜ਼ ਮੀ
ਹਾਂ,
ਹਾਂ।
thank you.
ਇਹ ਪ੍ਰੈਕਟਿਸ ਕਰਾਉਣੀ
ਨਹੀਂ ਐਕਣਾ ਹੀ ਆ ਚਾਚਾ ਜੀ, ਫੇਰ ਉੱਥੇ ਜਾਏ ਤੇ ਫਰਕ ਪੈ ਜਾਂਦਾ।
ਹਾਂ
ਕੁਛ ਉਹਨਾਂ ਨੇ ਘਰੇ ਵੀ ਕਿਹਾ ਪ੍ਰੈਕਟਿਸ ਕਰਾਓ, ਹੁਣ ਕਰਾਈ
ਨੂਰ ਨੂੰ ਮੈਂ
ਬਿਲਕੁਲ ਬਿਲਕੁਲ।
ਜਾਂਦੀ ਆ ਮੈਂ।
ਬੁੱਕ ਲੈ ਕੇ ਆਈ ਆ ਐਪਲ ਵਾਲੀ, ਉਹ ਬੋਲਦੀ ਐਪਲ ਐਪਲ।
ਹੂੰ।
ਐਕਣੀ ਆ।
ਇਹ ਬਣਾਉਣੀ ਤਾਂ
ਮੇਰੀ ਗੱਲ ਸੁਣਾ, ਸਕੂਲ 'ਚ ਬੱਚੇ ਨੇ ਚਾਲੀ ਪਰਸੈਂਟ ਸਿੱਖਣਾ, ਸੱਠ ਪਰਸੈਂਟ ਆਪਾਂ ਨੇ ਸਿਖਾਉਣਾ ਉਹਨੂੰ।
ਹਾਂਜੀ ਹਾਂ। ਹੁਣ ਤਾਂ ਸਕੂਲ ਵਾਲੇ ਵੀ ਚਾਚਾ ਜੀ ਪਹਿਲਾਂ ਟੈਸਟ ਲੈਂਦੇ ਵੀ ਥੋੜਾ ਬਹੁਤਾ ਕੁਛ ਨਾ ਕੁਛ ਬੱਚੇ ਨੂੰ ਆਉਂਦਾ,
ਹਾਂ ਹਾਂ
ਜਿਵੇਂ ਨਾ ਹੁਣ ਇਹਦੀ ਸਟਾਰਟਿੰਗ ਆ, ਇਹਦੀ ਵੇਸ ਜੀ ਬਣ ਜਾਣੀ ਆ।
ਉਹ ਤਾਂ ਐਡਮਿਸ਼ਨ ਕਰਦੇ। ਹਾਂਜੀ ਹਾਂ ਹਾਂ।
ਬੇਸ ਨਾ ਬਣਾਵੇ ਬੇਸ ਤਾਂ
ਸ਼ੂਭ ਨੂੰ ਵੀ ਪੂਰਾ ਸਿਖਾਇਆ, ਨੋਜ਼ ਕਿੱਥੇ ਆ, ਆਈਜ਼ ਕਿੱਥੇ ਆ, ਪੂਰਾ
ਹੁਣ ਤਾਂ ਭੁੱਲ ਗਈ,
ਹੂੰ ਹੂੰ ਹੂੰ।
ਸਿਖਾਇਆ। ਨਹੀਂ ਨਹੀਂ, ਯਾਦ ਆ।
ਭੁੱਲ। ਹਾਂ ਕੋਈ ਨੀ ਬੋਲ ਤਾਂ। ਤੇ ਨੋਜ਼ ਕਿੱਥੇ ਤੇਰੀ? ਓਹੋ ਨੋਜ਼ ਕਿੱਥੇ ਨੋਜ਼?
ਕਹਿੰਦੀ ਉੱਧਰ।
ਦੂਜੀ ਆਈਜ਼ ਮੇਰਾ
ਆਈਜ਼।
ਸੰਗ ਦੀ ਬਹੁਤ ਹੈ।
ਕਹਿੰਦੇ ਉਧਰ
ਸ਼ਰਮ ਜਾਂਦੀ ਆ।
ਲੋਟੀ ਤੈਨੂੰ ਤਾਂ ਕਿਹਾ ਤਾਂ ਕਿ ਤੂੰ ਦੀਦੀ ਤੇ ਲੈਣਾ ਜਾਈ ਮੋਲੂ ਬਾਬੇ, ਇਹਨੂੰ ਇੱਕ ਪ੍ਰਸਾਦੇ ਪਰ ਨਾ ਥੋੜਾ ਜਿਹਾ ਘੀ ਜਿਹਾ ਲਾ ਕੇ ਉੱਪਰ ਨੂਣ ਜਾਂ ਬਰੂਰ ਕੇ ਦੇ ਦੇ।
ਮੋਲੂ ਬਾਬੇ।
ਤੂੰ ਮੋਲੂ ਬਾਬਾ ਕਹਿੰਦੇ ਮੇਰੇ ਤੇ ਵੀ ਨਿਕਲ ਗਿਆ। ਉਹਦਾ ਨਾਂ ਤਾਂ ਕਿਆ ਬਹੁਤ ਵਧੀਆ ਨਾਂ ਆ।
ਜੈ ਅਨਮੋਲ ਸਿੰਘ ਜੀ।
ਅਨਮੋਲ।
ਹਾਂ, ਅਨਮੋਲ ਸਿੰਘ ਨਾਂ ਮਾੜਾ ਇੰਨਾ ਵਧੀਆ।
ਪਾਪਾ ਜੀ ਭਾਲੂ ਭੋਲੂ ਗਏ।
ਸਿੰਗਰ ਦਾ ਨਾਮ ਅਨਮੋਲ ਸਿੰਘ ਆ?
ਨਹੀਂ, ਪਾਪਾ ਜੀ ਭਾਲੂ ਕਹਿੰਦੇ।
ਪਾ- ਪਾਪਾ ਜੀ ਹੋਰੇ ਕੋ ਬਣਾ ਦਿੰਦੇ ਨਾਮ ਦਾ।
ਕੈਬਨਿਟ ਮੰਤਰੀ ਹੈ, ਕੈਬਨਿਟ ਮੰਤਰੀ ਹੈ, ਸਿੰਗਰ ਨਹੀਂ ਹੈਗੀ ਹੁਣ ਉਹ।
ਨਹੀਂ, ਅਨਮੋਲ ਹੈਗਾ ਇੱਕ ਗਾਇਕ ਵੀ।
ਉਹ ਨਹੀਂ,
ਅਨਮੋਲ ਗਾਇਕ ਵੀ ਹੈਗਾ ਜੀ।
ਹਾਂ, ਉਹ ਹੈਗੀ ਸੀ ਗਾਉਣੇ ਵਾਲੀ, ਹੁਣ ਉਹ ਗਾਉਣੇ ਵਾਲੀ ਨਹੀਂ ਜੀ, ਐਮਐਲਏ ਆ ਉਹ।
ਅਨਮੋਲ ਗਾਇਕ ਵੀ ਹੈਗਾ ਏ। ਉਹ ਉਹ ਅਨਮੋਲ ਗਗਨਮਾਨ ਆਤਾ ਮੋਹਾਲੀ
ਹਾਂ,
ਹਾਂਜੀ ਹਾਂ।
ਦੀ ਐਮਐਲਏ।
ਬਸ ਮੈਂ ਜਿੱਥੇ ਨੂੰ ਮੈਲ ਜਾਂਦਾ ਤਾਂ ਮੈਂ ਤੁਹਾਨੂੰ ਕਿਹਾ ਵੀ ਸਿੰਗਰ ਸੁੰਗਰ ਤਾਂ ਕਿਤੇ ਰਹਿ ਗਏ, ਤੂੰ ਜੈਸਮੀਨ ਤੂੰ ਕੁਮਾਰ।
ਹੈਗਾ ਸਿੰਗਰ ਵੀ ਜੀ ਇੱਕ,
ਅਨਮੋਲ ਕਵਾਤਰਾ ਵੀ ਜਿਹੜਾ ਉਹ ਆਪਣੇ ਉਹ ਕਰਦਾ।
ਹਾਂ ਜੀ ਹਾਂ ਹਾਂ ਹਾਂ, ਉਹ ਵੀ ਬੰਦਾ ਵਧੀਆ,
ਉਹ ਲੁਧਿਆਣੇ ਕਿੰਨੀ
ਹਾਂ
ਉਹ ਵੀ ਬੰਦਾ ਘੈਂਟ ਆ ਜੀ।
ਵਧੀਆ, ਉਹ ਸਭ ਦੀ ਜਿਵੇਂ ਹੈਲਪ ਕਰਦਾ।
ਹੂੰ। ਹਾਂਜੀ ਹਾਂ ਹਾਂ ਹਾਂ।
ਚੱਲ ਕੋਈ ਨਹੀਂ, ਇਹਦਾ ਮਹਾਰਾਜ ਨੇ ਸੇਵਾ ਲਾਈ ਵੀ ਸਭ ਦੀ ਆਪਣੀ ਆਪਣੀ।
ਬਿਲਕੁਲ ਬਿਲਕੁਲ ਜੀ।
ਤੇਰੀ ਸੇਵਾ ਲਾਈ ਵੀ ਆ ਕੰਮ ਦੀ ਵੀ। ਹਾਂ ਪਤਾ ਜਾਂ ਸੇਵਾ ਕਰਨੀ ਤੀ ਤੈਂ। ਇਹ ਆਉਂਦੀ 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 ਨਾ ਨੁੱਕਰ ਜੀ ਕਰਦੀ ਕਰਦੀ ਗੱਡੀ 'ਚ ਬੈਠੇਗੀ।
ਹੂੰ।
ਮੈਂ ਗੱਡੀ ਜਾਣੀ ਤੇ ਹੈਗੀ, ਚੱਲ ਚੱਲੀਏ।
ਹਾਂਜੀ ਹਾਂ।
ਹਾਂ, ਇਹਨੇ ਇੱਕ ਦਵਾਈ ਲੈਣੀ ਸੀ ਰੋਪੜ ਤੇ, ਦਵਾਈ ਤਾਂ ਬੰਦ।
ਨਾ
ਜਾਣਾ ਮੈਂ ਲੈਣੀ ਆ, ਉਹ ਟਾਈਮ ਦਾ ਇੰਨਾ ਹੋਇਆ ਨਹੀਂ, ਉਹ ਸ਼ਾਮ ਟਾਈਮ ਹੀ ਮਿਲਦੀ ਆ।
ਹੂੰ।
ਉਹ ਸ਼ਾਮ ਟਾਈਮ ਦੇ ਲੋ ਜੀ ਕਿਹੜੀ ਦਵਾਈ ਮਿਲਦੀ ਹੈ।
ਮਿਲਦੀ ਆ ਲੈ, ਭਾਂਡੇ ਵਾਲੀ ਦੁਕਾਨ ਤੋਂ ਫੜਨੀ ਆ, ਸ਼ਾਮ ਟਾਈਮ ਮਿਲਣੀ, ਕਿਹੜਾ ਡਾਕਟਰ ਕੋਲ ਜਾਣਾ ਮੈਂ।
ਇਹ ਸ਼ਾਮ ਟਾਈਮ ਵਾਲੀ ਦਵਾਈ ਲੱਗ ਗਈ ਜੀ ਪੀਣ।
ਸਾਡਾ ਡਾਕਟਰ ਵੀ ਭਾਂਡੇ ਵਾਲੀ ਦੁਕਾਨ ਪਰ ਬੈਠਦਾ
ਮੈਂ ਠੇਕੇ ਤੇ ਨਹੀਂ ਕਿਹਾ। ਹਾਂ,
ਓਹੋ ਲੈ, ਤੂੰ ਦਵਾਈ ਪੀਂਦੀ ਹੈ ਨਾ? ਪੀਂਦੀ ਹੈ ਨਾ ਦਵਾਈ?
ਪੀਣੀ ਵਾਲੀ ਨਹੀਂ ਹੈਗੀ ਉਹ।
ਹੁਣ ਮੈਂ ਕੁਝ ਨਹੀਂ ਕਹਿ ਸਕਦਾ ਭਾਈ।
ਆ ਉਧਰ ਭਾਜੀ ਬੈਠੇ ਅਸੀਂ ਜਦ।
ਇਹਨੂੰ ਬਾਲ ਦੇ।
ਬਈ ਮੇਰੇ ਤੇ ਸਾਰੇ ਹੱਸੋ ਨਾ, ਮੈਨੂੰ ਸੰਗ ਲੱਗਣ ਲੱਗ ਜਣੀ।
ਲਓ ਜੀ, ਚੁੱਲ੍ਹੇ ਕੋਲ ਤੇ ਉੱਠ ਕੇ ਅਸੀਂ ਆਪਣੀ ਉੱਧਰ ਹਾਜ਼ਰੀ ਲਾ ਕੇ, ਕਿਆ ਕਿਆ ਕਹਿੰਦੀ ਹੈ ਇਹਦਾ ਕੁਛ, ਉੱਧਰ ਹਾਜ਼ਰੀ ਲਾ ਕੇ ਜੀ ਹੁਣ ਪਹੁੰਚ ਗਏ ਅਸੀਂ ਆਪਣੇ ਇੱਧਰ ਬੜੇ ਮੁੰਡੇ ਕੋਲ।
ਕਿਆ?
ਉਹਦੇ ਉਂਗਲੀਆਂ ਤੇ ਲੱਗੀ ਸੱਟ, ਟੋਕਾ ਟੁੱਕਣ ਲੱਗਿਆ ਨੇ ਵਿਚਾਰੇ ਨੇ, ਮੋਟਰ ਦਾ ਥੋੜ੍ਹੀ ਜਿਹੀ ਪ੍ਰੋਬਲਮ ਸੀ, ਹੱਥ ਪਟੇ 'ਚ ਆ ਗਿਆ।
ਹੂੰ ਹੂੰ।
ਚੱਲ ਇੰਨਾ ਵੀ ਵਾਹਿਗੁਰੂ ਦੀ ਕਿਰਪਾ ਨਾਲ ਬਚਾਅ ਹੋ ਗਿਆ।
ਬਚਾਅ ਹੋ ਗਿਆ ਜੀ।
ਹਾਂ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਰੀਤ।
ਤੇ ਅੱਜ ਬਾਈ ਦੇ ਲਾਗੀ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ
ਬਾਈ ਦੇ ਲੱਗੀ ਜੀ ਸੱਟ, ਤੇ ਸ਼ਾਮ ਦਾ ਟਾਈਮ ਤਾਂ ਜੀ, ਅਸੀਂ ਵੀ ਸਗੋਂ ਰੋਪੜ ਗਏ ਹੋਏ ਤੇ ਜਦ ਸਾਨੂੰ ਪਤਾ ਲੱਗਿਆ ਅਸੀਂ ਵੀ ਭੱਜੇ ਉੱਥੇ ਤੇ ਜਦੇ।
ਹਾਂ, ਡਰ ਲੱਗ ਮੈਨੂੰ ਜਦ ਦੱਸਿਆ ਫੋਨ ਕਰਕੇ, ਮੈਂ ਵੀ ਜਦੇ ਮਾਂ ਵੀ ਚੱਲ।
ਤੇ ਹਾਂਜੀ ਹਾਂਜੀ। ਹੋਰ ਹੋਰ ਹੀ ਅਸੀਂ
ਇੱਧਰ ਸਰਦਾਰ ਜੀ ਨੂੰ ਵੀ ਮਿਲੋ ਜੀ, ਬੁਲਾ ਦਿਓ। ਸਤਿ ਸ੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਦ ਪਤਾ ਲੱਗਿਆ ਜੀ ਜਦੇ ਭੱਜੇ ਅਸੀਂ ਤਾਂ ਰੋਪੜ ਤੇ।
ਹੂੰ
ਮੈਂ ਤਾਂ ਡਰ ਗਿਆ, ਮੈਂ ਕਹਿੰਦਾ ਦੋ ਉਂਗਲੀਆਂ ਆ ਗਈਆਂ ਵਿੱਚ।
ਉਹ ਯਾਰ ਮੈਨੂੰ ਵੀ ਤਾਂ ਜਦ ਜੈਸਮੀਨ ਨੇ ਦੱਸੀ ਗੱਲ, ਮੈਨੂੰ ਵੀ ਐ ਹੋ ਗਿਆ, ਕਹਿੰਦੀ ਵੀ ਦੋ ਉਂਗਲੀਆਂ ਨੌ ਮਹਾ ਵੀ ਕੰਮ ਜ਼ਿਆਦਾ ਹੀ ਹੋ ਗਿਆ ਇਹਦਾ ਮਤਲਬ।
ਹਾਂਜੀ ਹਾਂਜੀ ਹਾਂ ਹਾਂ ਹਾਂ, ਮੈਂ ਤਾਂ ਆਪ ਸਾਲਾ
ਹਾਂ ਡਰ ਤਾਂ ਡਰਿਆ ਜਦ ਤੱਕ ਬੰਦਾ ਅੱਖੀ ਨਾ ਦੇਖ ਲਵੇ।
ਹਾਂਜੀ ਹਾਂ।
ਮੇਰਾ ਤਾਂ ਹੁਣ ਮਨ ਵੀ ਇਹੋ ਜਿਹਾ ਹੀ ਹੋਇਆ ਵਾ, ਸਾਲਾ ਉਦਾਂ ਹੀ ਘਬਰਾਹਟ ਹੋਣ ਲੱਗ ਜਾਂਦੀ।
ਬਿਲਕੁਲ ਹਾਂਜੀ, ਵਿੱਚ ਤਾਂ ਹੁਣ ਮੈਂ ਵੀ ਨਹੀਂ ਦੇਖਿਆ ਵੀ
ਨਹੀਂ ਉਦਾਂ ਬਚਾਓਏ ਆ ਵੈਸੇ, ਕੋਈ ਐਡਾ ਜ਼ਿਆਦਾ ਉਹ ਨਹੀਂ ਹੈ ਜੀ। ਨੌ ਇੱਕ ਲੱਗਿਆ ਮੈਨੂੰ ਪਤਾ ਨਹੀਂ ਹੁਣ ਵੀ ਉਹ ਪੱਟ ਹੋਇਆ ਜਾਂ ਨਾਲ ਤੇ ਵੀ ਮਾਸੇ ਵੱਢ ਹੋਇਆ ਏ, ਕਿਉਂਕਿ ਖੂਨ ਖਾਨ ਬਹੁਤ ਆ, ਵਿੱਚ ਤੇ ਵੀ ਦੇਖ ਨਹੀਂ ਤਾਂ ਹੁੰਦਾ ਹੈ ਜੀ।
ਹੂੰ ਹਾਂ,
ਉਹੀ ਘਬਰਾਹਟ ਹੋਈ ਜਾਂਦੀ ਸੀ ਜਿਹੜੀ,
ਉਹ ਤਾਂ ਫਿਰ ਜਿਹੜੇ- ਜਿਹੜਾ ਕੰਮ ਆਇਆ ਕਦੇ ਕਦਾਈ ਹੋਣਾ
ਹਾਂ ਜੀ, ਹਾਂ। ਇੱਕ ਤਾਂ ਚੱਲ ਵੈਸੇ ਨੀਲਾ ਹੀ ਹੋ ਗਿਆ ਸਾਰਾ, ਉਹਦੇ ਉੱਪਰ ਨੂੰ ਬੈਲਟ ਲੰਘ ਗਈ ਸੀ, ਉਹ ਸਾਰਾ ਨੀਲਾ ਹੋ ਗਿਆ।
ਹਾਂ,
ਦੂਏ ਦਾ ਹੁਣ ਆਏ ਨਹੀਂ ਪਤਾ ਵੀ ਉਹ ਪੱਟ ਹੋਇਆ ਜਾਂ ਸਾਈਡ ਤੇ ਮਾਸ ਫੂਸ ਵੱਢ ਹੋਇਆ ਬਾਈ।
ਉਹ ਤਾਂ ਜਾਂ ਹੁਣ ਦਾ ਨੈਕਸਟ ਟਾਈਮ ਪੱਟੀ ਕਰਾਉਣ
ਹਾਂ ਜੀ, ਫੇਰ ਪਤਾ ਲੱਗਣਾ,
ਜਦ ਪਤਾ ਲੱਗੂਗਾ ਜੀ।
ਜਦ ਪਤਾ
ਫਿਰ ਆਏ ਨਾ ਜਦ ਤੱਕ ਖੂਨ ਖਾਨ ਹੁਣ ਬੰਦ ਹੋ ਜਾਣਾ।
ਨੌ ਮਿੰਟ ਲੱਗਦੀ, ਦੋਹੇ ਉੱਤਰ ਜਾਣੇ ਆ ਜੀ।
ਜੇ ਨੀਲੇ ਹੋ ਗਏ ਫਿਰ ਤਾਂ ਉੱਤਰ ਜਾਣਾ।
ਫਿਰ ਤਾਂ ਉਤਰੂਗੇ ਜੀ।
ਨੌ ਉਤਰੂਗੇ।
ਚਲੋ ਬਾਕੀ ਦੇਖਦੇ ਹਾਂ, ਦੁਬਾਰਾ ਪੱਟੀ ਕਰਾਏ ਤੇ ਪਤਾ ਲੱਗੂਗਾ ਜੀ।
ਉਹੀ ਗੱਲ ਹੈ ਜੀ।
ਹੁਣ ਦਰਦ ਦੁਰਦ ਤਾਂ ਨਹੀਂ ਹੈਗਾ?
ਨਹੀਂ, ਹੁਣ ਦਰਦ ਤਾਂ ਨਹੀਂ ਹੈ ਵੈਸੇ, ਟੀਕੇ ਲਵਾਏ ਵੀ ਸੀਗੇ ਦਰਦ ਦੇ, ਗੋਲੀ ਲੈ ਲਈ ਸੀ, ਦਵਾਈ ਹੋਰ ਫੇਰ ਲੈ ਲਈ ਸੀਗੀ।
ਹੂੰ।
ਪਹਿਲਾਂ ਦਰਦ ਚਲੋ ਬਹੁਤ
ਦਰਦ ਤੇ ਕੋਈ ਗੋਲੀ ਲੈ ਲਈ।
ਉਹ ਟਾਈਮ ਤਾਂ ਬੰਦਾ ਉਦਾਂ ਵੀ ਘਬਰਾ ਜਾਂਦਾ ਤੇ ਫਿਰ ਦਰਦ ਤਾਂ ਨੈਚੁਰਲ ਆ, ਜੇ ਜੇ ਆਪਣਾ ਸੱਟ ਲੱਗਣੀ ਆ ਤਾਂ ਦਰਦ ਤਾਂ ਹੋਣਾ ਹੀ ਹੋਣਾ।
ਹਾਂ, ਘਬਰਾ ਜਾਂਦਾ ਬੰਦਾ।
ਬਿਲਕੁਲ। ਹੁਣ ਇੰਨਾ ਸ਼ੁਕਰ ਘਰਾਂ ਮੋਲੂ ਹੈਗਾ ਤਾਂ ਜੀ, ਇਹ ਲੈ ਕੇ ਚਲੇ ਗਿਆ।
ਚੱਕ ਲੈਂਦਾ ਵਿਚਾਰਾ ਜਦੇ।
ਨਹੀਂ ਔਖਾ ਹੋ ਜਾਂਦਾ ਜੀ ਕੰਮ।
ਨਹੀਂ ਹਾਂ, ਇਕੱਲੇ
ਪਟਿਆਂ ਪੁੱਟਿਆਂ ਦਾ ਚਲੋ ਐ ਪਟੇ ਗੱਲ ਫਿਰ ਵੀ ਅੱਛਾ ਹੀ ਬਚਾਅ ਹੋ ਜਾਂਦਾ, ਉਹ ਬੈਲਟ ਕਰਕੇ ਜੀ।
ਉਹ ਮੈਨੂੰ ਜੈਸਮੀਨ ਨੇ ਪਟੇ ਦੀ ਉਹ ਗੱਲ ਕਰੀ ਨਹੀਂ, ਪਟੇ 'ਚ ਹੱਥ ਆ ਗਿਆ। ਮੈਂ ਕਿਹਾ ਚੱਲ ਪਟੇ 'ਚ ਹੱਥ ਆ ਗਿਆ ਵੀ ਉਂਗਲੀਆਂ, ਮਹਾਂ ਵੀ ਪਤਾ ਨਹੀਂ ਕਿਹੜੇ ਹਿਸਾਬ ਨਾਲ ਪਟੇ 'ਚ ਹੱਥ ਆ ਗਿਆ ਹੋਣਾ ਹੈ। ਪਟਾ ਤਾਂ ਨਹੀਂ ਇਹਨਾਂ ਨੇ ਸਾਰਾ ਬੈਲਟ ਤਾਂ ਸਾਲੀ ਨੁਕਸਾਨ ਕਰਨਾ।
ਬੈਲਟ ਦਾ ਨੁਕਸਾਨ
ਕਰਦੀ ਹੈ ਜੀ।
ਉਹਨਾਂ ਦਾ ਆਪਣੇ ਪੂਰੇ ਖਾਂਚੇ ਦੇ ਵਿੱਚ ਚੱਲਣਾ ਹੈ ਨਾ।
ਹਾਂਜੀ ਹਾਂਜੀ।
ਬਿਲਕੁਲ ਬਿਲਕੁਲ।
ਹਾਂ। ਚੱਲ ਇੰਨੀ ਬਹੁਤ ਆ, ਵਾਹਿਗੁਰੂ ਦੀ ਕਿਰਪਾ
ਹੋਰ ਹੋਰ ਹੀ
ਬਚਾਅ ਹੋ ਗਿਆ ਜੀ, ਬਚਾਅ ਹੋ ਗਿਆ।
ਹਾਂ। ਉੱਪਰ ਤੇ ਹੁਣ ਊਂ ਵੀ ਸੀਜ਼ਨ ਦਾ ਟਾਈਮ ਆ ਗਿਆ, ਮੂਹਰੇ ਫਸਲ ਪੱਕਣ ਨੂੰ ਤਿਆਰ ਖੜੀ ਹੈ।
ਸਾਡੇ ਦਾ ਚਾਚਾ ਜੀ ਸੀਜ਼ਨ ਰੋਜ਼ ਦਾ ਹੀ ਆ।
ਤੁਹਾਡਾ ਤਾਂ ਰੋਜ਼
ਹੁਣ ਹੁਣ ਕਿਹੜੀ ਗੱਲ ਸੁਣੋ ਜੀ, ਹੁਣ ਡੰਗਰ ਚੋਣੇ ਵਾਲਾ ਕੰਮ ਸਮਝ ਲਓ ਉਂਗਲੀਆਂ ਦਾ ਹੀ ਆ ਮੇਨ।
ਹਾਂ, ਇਹਨਾਂ ਨਾਲ ਹੀ ਚੱਲਣਾ।
ਹਾਂ, ਉਹ ਉਹ ਕੰਮ ਹੁਣ ਰੁਕ ਗਿਆ ਜੀ।
ਹਾਂ।
ਹਾਂਜੀ, ਉਹਦਾ ਉਹ ਉਹ ਚੀਜ਼ ਦੀ ਸਾਨੂੰ ਸਭ ਤੋਂ ਬੜੀ ਪ੍ਰੋਬਲਮ ਆਉਣੀ।
ਹਾਂ,
ਉਹ ਚੀਜ਼ ਤਾਂ ਸਾਡੇ, ਕਿਉਂਕਿ ਰੋਜ਼ ਦੋਹੇ ਟਾਈਮ ਮੇਨ ਉਹੀ ਕੰਮ ਆ ਚੁਆਈ ਦਾ, ਉਹਦੇ ਕਰਕੇ ਨਾ ਬਹੁਤ ਪ੍ਰੋਬਲਮ ਆਉਣੀ ਹੈ ਜੀ ਉਂਗਲੀਆਂ ਦਾ।
ਆਹੀ ਕੰਮ ਆ ਜੀ।
ਹੁਣ ਸਵੇਰੇ ਅ, ਮਤਲਬ ਇੱਕ ਘੰਟਾ ਪਹਿਲਾਂ ਸ਼ੁਰੂ ਕਰਨਾ ਪੈਣਾ ਕੰਮ।
ਹਾਂ।
ਅੱਗੇ ਜਿਹੜੇ ਹਿਸਾਬ ਨਾਲ ਚੱਲਦੇ ਤੇ ਇੱਕ ਘੰਟਾ ਹੁਣ ਪਹਿਲਾਂ ਉੱਠ ਕੇ ਸ਼ੁਰੂ ਕਰਨਾ ਪੈਣਾ, ਤਾਂ ਬੈਲੈਂਸ ਬਣਨਾ ਜੀ ਕੰਮ ਦਾ।
ਦਸ ਕੁ ਦਿਨ ਤੈਨੂੰ ਔਖੇ ਕੱਟਣੇ।
ਹਾਂਜੀ ਹਾਂ ਹਾਂ ਹਾਂ।
ਚਲੋ ਕੋਈ ਨਹੀਂ।
ਚਲੋ ਉਦਾਂ ਬਚਾਅ ਹੋ ਗਿਆ ਜੀ, ਇੰਨਾ ਸ਼ੁਕਰ।
ਸਭ ਤੋਂ ਬੜੀ ਗੱਲ ਮਸ਼ੀਨ ਦਾ ਤਾਂ ਕੰਮ ਇਹੋ ਜਿਹੀ ਹੁੰਦਾ ਇਹ ਲੋਕਾਂ ਦਾ।
ਕੰਮ ਤਾਂ ਚਲੋ ਚੱਲੀਓ ਜਾਂਦਾ, ਪਰ ਆਏ ਆ ਉਦਾਂ ਬਚਾਅ ਹੋ ਗਿਆ।
ਹਾਂ। ਚੱਲ ਕੋਈ ਲੱਤਾਂ ਲੱਤਾਂ ਮੂਹਰੇ ਆ ਗਿਆ, ਬੈਲਟ ਪੂਰੀ ਪੂਰੀ ਐਨ ਟਾਈਟ ਹੈ ਬੈਲਟ ਪੂਰੀ।
ਹੋਰ ਹੋਰ ਜੀ, ਪੂਰੀ ਟਾਈਟ ਆ ਜੀ ਪੂਰੀ ਐਨ,
ਜੇ ਹੁਣ ਆਪਾਂ ਉਹ ਨਾਰਮਲ ਬੰਦਾ ਸੋਚੇ ਨਾ ਵੀ ਜੇ ਉਹਦੇ ਚ ਉਂਗਲੀਆਂ ਲੰਘ ਜਾਵੇ ਤਾਂ ਵੱਢਣ ਵਾਲਾ ਹੀ ਕੰਮ ਹੈ।
ਹਾਂਜੀ ਹਾਂਜੀ।
ਵੱਢਣੇ ਵਾਲਾ ਹੀ ਕੰਮ ਆ ਜੀ। ਬਿਲਕੁਲ ਬਿਲਕੁਲ।
ਹਾਂ, ਜਿਹੜੇ ਦਾ
ਉਹ ਹੁਣ ਪਰਾਲੀ ਕਰਕੇ ਫੁੱਲ ਟਾਈਟ ਕਰੀ ਵੀ ਜੀ, ਗੁੰਜਾਇਸ਼ ਤਾਂ ਹੈਗੀ ਉਹਦੇ ਮਾਂ, ਨਟ ਢਿੱਲੇ ਕਰਕੇ ਢਿੱਲੀ ਹੋ ਜਾਂਦੀ ਆ, ਪਰ ਹੁਣ ਪਰਾਲੀ ਟੁੱਕਦੇ ਆ ਉਹਦੇ ਕਰਕੇ ਫੁੱਲ ਟਾਈਟ ਆ ਨਾ, ਉਹਦੇ ਕਰਕੇ ਟਾਈਟ ਕਰੀ ਵੀ ਆ ਜੀ।
ਹਾਂ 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 ਹੂੰ।
ਵਿੱਚ ਨੂੰ ਲੰਘ ਗਿਆ, ਮੈਂ ਤਾਂ ਆਪ ਹੈਰਾਨ ਆ ਵੀ ਬਚਾਓ ਪਤਾ ਨਹੀਂ ਕਿੱਦਾਂ ਹੋਗਾ, ਨਹੀਂ ਵੜ ਨਹੀਂ ਜਾਂਦੀਆਂ।
ਉਹੀ ਤਾਂ ਮੈਂ ਵੀ ਤਾਂ ਦੇਖੀ ਜਾ
ਹਾਂ ਜੀ ਹਾਂ।
ਗੈਲੇ ਘੁੰਮ ਗਿਆ ਦਾ ਹੱਥ।
ਕੇ ਬੈਲਟ ਜਦ।
ਹਾਂ ਹਾਂ, ਨਾਲੇ ਘੁੰਮ ਗਿਆ ਥੱਲੇ ਨੂੰ,
ਹਾਂ
ਅੱਛਾ,
ਬੈਲਟ ਦੇ ਵਿੱਚ ਨੂੰ ਆ ਕੇ ਥੱਲੇ ਨਿਕਲ ਗਿਆ ਉਂਗਲੀਆਂ।
ਫਿਰ ਇਹ ਹਿਸਾਬ ਗੱਲ ਤਾਂ ਇੰਨਾ ਸ਼ੁਕਰ ਬਾਂਹ ਦਾ ਬਚਾਅ ਹੋ ਗਿਆ, ਬਾਂਹ ਨਾ ਘੁਮਾਤੀ ਜੀ ਉਹਨਾਂ ਨੇ।
ਹਾਂ, ਬਾਂਹ ਬਾਂਹ ਟੁੱਟ ਵੀ ਸਕਦੀ ਆ।
ਹਾਂ।
ਉਹ ਭਰਾਵਾ ਬਚਾਅ ਨਾਲ ਕੰਮ ਕਰੋ, ਸਾਵਧਾਨੀ ਨਾਲ ਕਰੋ ਜਿੰਨਾ ਕੁ ਕਰਨਾ।
ਬਚਾਓ ਹੁੰਦਾ। ਹਾਂਜੀ ਹਾਂ,
ਬਸ ਆਪਣਾ ਆਰਾਮ ਕਾ ਕਰੋ ਜੀ।
ਜਾਂ ਬੰਦੇ ਦਾ ਦਿਮਾਗ ਨਾ ਆਲੇ ਦੁਆਲੇ ਘੁੰਮਦਾ, ਆਪਾਂ ਕੰਮ ਆ ਮਸ਼ੀਨੀ ਕੰਮ ਦਾ ਤਾਂ ਖਾਸ ਕਰਕੇ
ਬਸ ਬਸ। ਹਾਂ ਜੀ।
ਬਿਲਕੁਲ ਬਿਲਕੁਲ
ਉਹਦੇ ਵਿੱਚ ਦਿਮਾਗ ਚਾਹੀਦਾ ਹਰ ਟਾਈਮ ਵੀ ਹਾਂ,
ਬਸ ਬਸ।
ਸਹੀ ਗੱਲ ਆ ਜੀ। ਹਾਂ
ਜੇ ਆਪਾਂ ਆਲੇ ਦੁਆਲੇ ਫੇਰ ਦਿਮਾਗ ਘੁਮਾਉਂਦੇ ਫਿਰ।
ਆ- ਆਪਣੇ ਕੰਮ ਮਾ ਜੀ ਕੱਚ ਨਹੀਂ ਚਾਹੀਦੀ ਕਿਸੇ ਕੰਮ ਆ ਵੀ,
ਹਾਂ, ਕਿਸੇ 'ਚ ਵੀ।
ਹਾਂਜੀ ਹਾਂ,
ਉਹਨੂੰ ਪਹਿਲਾਂ ਆਪਣਾ ਦੇਖੋ, ਆਪਣਾ
ਹਾਂ।
ਬਿਲਕੁਲ ਬਿਲਕੁਲ ਬਿਲਕੁਲ।
ਸਮਝਣਾ ਚਾਹੀਦਾ ਬਈ ਹਾਂ ਇਹਦੇ ਮਾ ਆਹ ਕੰਮ ਖਰਾਬੀ ਆਉਣੀ।
ਹੂੰ। ਚਲੋ।
ਜਾਂ ਸਾਡਾ ਕੰਮ ਹੀ ਆਹੀ ਹੈ ਜੀ।
ਹਾਂ, ਨਾਲੇ ਜਾਣ ਬੁੱਝ ਕੇ ਤਾਂ ਕੋਈ ਕਰਦਾ ਨਹੀਂ, ਇਹ ਤਾਂ ਆਣ ਚੈੱਕ ਹੁੰਦਾ।
ਬਾਕੀ ਜੋ ਹੋਣਾ ਉਹ ਤਾਂ ਹੋਣਾ। ਹਾਂਜੀ ਹਾਂ ਹਾਂ ਹਾਂ, ਬਿਲਕੁਲ ਬਿਲਕੁਲ।
ਰੋਡਾਂ ਪਰ ਗੱਡੀਆਂ ਚੱਲਦੀਆਂ,
ਬਿਲਕੁਲ ਹਾਂ।
ਹੋਰ ਜੀ।
ਹਾਂ, ਲੱਖ ਲੱਖ ਕਿਲੋਮੀਟਰ ਗੱਡੀ ਚਲਾ ਦਿੰਦਾ ਡਰਾਈਵਰ।
ਹਾਂ ਜੀ।
ਹੂੰ।
ਕੋਈ ਜਦ ਹੋਣੀ ਹੈ ਉਹ ਸਾਲਾ ਹੋ
ਬਸ
ਜਦੇ ਹੋਣਾ।
ਕੇ ਹੀ ਰਹਿਣਾ ਕੰਮ।
ਹਾਂਜੀ ਹਾਂ, ਬਿਲਕੁਲ ਸਹੀ ਗੱਲ ਹੈ।
ਹੋ ਕੇ ਹੀ ਰਹਿਣਾ।
ਔਰ ਇੱਕ ਵਾਰ ਮੈਂ ਤੁਹਾਨੂੰ ਦੱਸਦਾ, ਮੈਂ ਇੱਦਾਂ ਹੀ ਇੱਥੇ ਹੀ ਚੱਲਦੀ ਸੀ, ਲੁਧਿਆਣੇ ਕਿਹੜੀ ਗੱਡੀ ਚੱਲਦੀ ਸੀ ਮੇਰੀ, ਹਾਂ, ਅਹ ਪਿੰਡਾਂ 'ਚ ਨੂੰ ਗੱਡੀ ਨਿਕਲਦੀ ਸੀ, ਰੇਤਾ ਭਰ ਕੇ ਜਾਂਦੇ ਤੇ ਪਿੰਡ 'ਚ ਟੱਕ ਲਾਇਆ ਵਾ ਤਾ ਕਿਸੇ ਨੇ।
ਹੂੰ। ਹਾਂ।
ਮੈਨੂੰ ਇੱਕ ਬਜ਼ੁਰਗ ਨੇ ਰੋਕ ਲਿਆ। ਚੱਲ ਹੁਣ ਆਪਾਂ ਮੈਂ ਸਾਡੇ ਤਾਂ ਡਰਾਈਵਰ ਵਾਲੇ ਹਾਲਾਤ ਹੈ ਨਹੀਂ ਤੇ
ਹਾਂਜੀ ਹਾਂ ਹਾਂ।
ਹਾਂ ਜੀ।
ਵੀ ਉਹ ਸਮਾਨ ਜਿਹੜਾ ਵੀ ਮਤਲਬ ਚਲੋ ਕੋਈ ਵੀ ਹੁਣ ਸਾਰੇ ਡਰਾਈਵਰ ਤਾਂ ਇੱਕ ਜਿਹੇ ਹੈ ਨਹੀਂ,
ਹਾਂ ਜੀ।
ਹਾਂਜੀ ਹਾਂਜੀ।
ਬਦਨਾਮ ਹੋਇਆ ਵਾ ਮਹਿਕਮਾ।
ਹੂੰ
ਚੱਲ ਉਹਨਾਂ ਨੇ ਮੈਨੂੰ ਦੇਖਿਆ ਵੀ ਇਹ ਖਾਂਦਾ ਪੀਂਦਾ ਹੋਣਾ ਕੁਛ, ਜਦ ਮੈਂ ਮੈਂ ਵੀ ਪਰ ਨਹੀਂ, ਜਦ ਨਹੀਂ, ਜਦ ਤਾਂ ਮੈਂ ਸਰਦਾਰੇ ਤਾਂ।
ਹੂੰ।
ਹੂੰ।
ਮੈਨੂੰ ਗੱਡੀ ਰੋਕ ਕੇ ਕਹਿੰਦਾ ਗੱਡੀ ਖੜਾ ਦੇ ਵੀ ਪਿੰਡ 'ਚ ਨੂੰ ਗੱਡੀ ਨਿਕਲਣੀ। ਚਲੋ ਮੈਂ ਕਿਹਾ ਠੀਕ ਹੈ ਜੀ। ਮੈਂ ਕੰਪਨੀ ਵਾਲਿਆਂ ਨੂੰ ਫੋਨ ਕਰਤਾ, ਮੈਂ ਜੀ ਗੱਡੀ ਰੋਕ ਲਈ। ਬਾਬਾ ਮੇਰੇ ਕੋਲ ਨੂੰ ਕੋਈ ਔਖਾ ਹੋਈ ਜਾਵੇ, ਚਾਦਰਾ ਲਾਇਆ ਵਾ ਉਹਨੇ, ਆਇਆ ਫਲਾਣਾ ਢਮਕਾਣਾ ਜੇ ਵੋ।
ਅੱਛਾ। ਹੂੰ
ਉਹ ਮੈਂ ਬਾਬਾ ਜੀ ਤੁਸੀਂ ਮੈਨੂੰ ਕਾਹਨੂੰ ਬੋਲੀ ਜਾਂਦੇ? ਮੈਂ ਕਿਹਾ ਮੈਂ ਹੱਥ ਬੰਨੇ ਉਹਦੇ ਮੂਹਰੇ
ਹੂੰ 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 ਹੂੰ।
ਹੂੰ।
ਵੀ ਕੰਪਨੀ ਵਾਲੇ ਆਉਂਗੇ ਭਾਈ, ਉਹਨਾਂ ਨਾਲ ਗੱਲ ਕਰ ਲਿਓ, ਜੇ ਗੱਡੀ ਨਿਕਲਦੀ ਹੋਈ ਕਢਾ ਲੈ ਜਾਣਗੇ, ਨਹੀਂ ਮੈਂ ਵਾਪਸ ਲੈ ਜਾਊਂਗਾ।
ਹਾਂਜੀ ਹਾਂ, ਬਿਲਕੁਲ।
ਗੱਲਾਂ ਹੀ ਦੋ ਤੀਹ ਤਾਂ ਗੱਲੇ ਨਹੀਂ ਕੋਈ, ਤੁਸੀਂ ਰੋਕਿਆ ਮੈਂ ਰੁਕ ਗਿਆ।
ਹਾਂਜੀ ਹਾਂ, ਰੁਕ ਗਿਆ, ਸਹੀ ਗੱਲ ਹੈ ਜੀ।
ਕਹਿੰਦਾ ਤੇਰੇ ਵਰਗੇ ਛੱਤੀ ਡਰਾਈਵਰ ਦੇਖੇ।
ਹੂੰ।
ਮੈਨੂੰ ਆ ਕਹਿਤੀ ਜੀ।
ਅੱਛਾ ਜੀ।
ਚੱਲ ਹੁਣ ਐਨੀ ਗੱਲ ਕੌਣ ਸੁਣਦਾ।
ਹੂੰ
ਮੈਂ ਬਾਬਾ ਜੀ ਤੁਸੀਂ ਹੱਦ ਤੇ ਜ਼ਿਆਦਾ ਬੋਲਦੇ ਆ।
ਹੂੰ।
ਕਹਿੰਦਾ ਜਿੰਨੀ ਤਾਂ ਗੱਡੀ ਕਹਿੰਦਾ ਮੂਹਰੇ ਨੂੰ ਚਲਾਤੀ, ਕਹਿੰਦਾ ਇੰਨੀ ਮੈਂ ਬੈਕ ਚਲਾਤੀ ਹੋਣੀ।
ਅੱਛਾ।
ਹਾਂ, ਮੈਨੂੰ ਦਸ ਬੰਦੇ ਖੜੇ ਉੱਥੇ ਭਾਈ ਅਸਣਾ।
ਲੈ।
ਮੈਂ ਕਿਹਾ ਬਾਬਾ ਜੀ ਗੱਡੀ ਸਿੱਧੀ ਥਾਂ ਤੇ ਚੱਲੀ ਹੋਣੀ, ਬੈਕ ਲਾਈ ਹੈ ਤੁਸੀਂ ਵੀ ਅੱਜ ਤੱਕ।
ਆ
ਮੈਂ ਵੀ ਜਦੋਂ ਕਹਿਤਾ, ਮੈਂ ਕਿਹਾ ਸਿੱਧੀ ਤੁਹਾਨੂੰ ਚਲਾਉਣੀ ਨਹੀਂ ਦਿੱਤੀ ਕਿਸੇ ਨੇ,
ਹਾਂ ਹਾਂ।
ਆ
ਥਾਂ ਤੇ ਬੈਕ ਬੁੱਕ ਡੰਪ ਪਰ ਬੈਕ ਲਾਉਣ ਨੂੰ ਰੱਖਿਆ ਪਾਉਣਾ ਕਿਸੇ ਨੇ। ਮੇਰੇ ਮੂੰਹ ਨੂੰ ਦੇਖੇ ਮੇਰਾ।
ਨਾ ਠੀਕ ਹੈ ਜੀ ਗੱਲ ਫਿਰ, ਹੋਰ ਕਿਆ।
ਇਹਨਾਂ ਨੂੰ ਕੰਪਨੀ ਵਾਲੇ ਵੀ ਆ ਗਏ, ਉਹਨਾਂ ਨੇ ਜਦੋਂ ਸਰਪੰਚ ਬੁਲਾਇਆ, ਪਰਮਿਸ਼ਨਾਂ ਦਿਖਾਈਆਂ ਅਗਲਿਆਂ ਨੇ, ਜਦੋਂ ਗੱਡੀ ਲੈ ਕੇ ਮੈਂ ਲੰਘ ਗਿਆ।
ਹੂੰ ਹੂੰ ਹੂੰ।
ਬਾਬੇ ਨੇ ਰੋਜ਼ ਸਿਰ ਖੁਰਚੀ ਜਾਣਾ ਉੱਥੇ ਡੇਗ ਬੈਠੇ ਨੇ ਵੀ ਇਹ ਗੱਡੀਆਂ ਤਾਂ ਸਾਲੀਆਂ ਫੇਰ ਉਰੋਂ ਜਾਂਦੀਆਂ।
ਹਾਂ ਹਾਂ।
ਇਹ ਸਰਕਾਰੀ ਪ੍ਰੋਜੈਕਟ ਥੋੜਾ ਰੁਕਦੇ ਹੁਣ, ਆ ਮਿੱਟਖਾਨਾ ਥੋੜਾ ਪਿਆ ਜਿਹੜਾ ਰੋਡ ਨਿਕਲਿਆ।
ਬਿਲਕੁਲ ਬਿਲਕੁਲ। ਹਾਂਜੀ ਹਾਂ, ਆਓ ਜੇ ਐਕਣਾ ਦਾ ਫਿਰ ਅਗਲਾ ਬ- ਕਿਤੇ ਨੂੰ ਰਸਤਾ ਹੀ ਨਹੀਂ ਦਊਗਾ ਗੱਡੀਆਂ ਨੂੰ ਤਾਂ।
ਹਾਂ ਵੀ ਜਿਹੜਾ
ਆ ਹੁਣ ਬਿੰਦ ਰੱਖ ਨੂੰ ਕਿੱਡੇ ਕਿੱਡੇ ਟੱਪਰ ਲੰਘਦੇ ਆ, ਜੋਰ ਲਾ
ਹੂੰ।
ਹਾਂ ਚੱਲ
ਲਾ ਦੇਖ ਲਿਆ ਲੋਕਾਂ ਨੇ, ਪਰ ਹਟਦੇ ਹੀ ਨਹੀਂ ਲੋਕ।
ਉਹ ਚੱਲ ਚੱਲਦਾ ਜੀ ਸਾਰਾ ਕੰਮ। ਜੇ ਸਰਕਾਰ ਨੇ ਕਿਸੇ ਕੰਮ ਦੀ ਮਨਜ਼ੂਰੀ ਦਿੱਤੀ ਹੈ, ਕ੍ਰੈਸ਼ਰ ਲਾਉਣ ਦੀ ਦਿੱਤੀ ਹੈ, ਚਾਹੇ ਮਾਈਨਿੰਗ ਦੀ ਦਿੱਤੀ ਹੈ, ਤਾਂ ਹਵਾ ਚ ਉੜ ਕੇ ਤਾਂ ਕਿਤੇ ਤੇ ਸ਼ਿਫਟ ਹੋਣੀ ਨਹੀਂ, ਉਹ ਚਾਹੇ ਰਾਹ ਨੂੰ ਹੀ ਲੱਗ ਹੋਣਾ।
ਹਾਂਜੀ ਹਾਂਜੀ। ਹਾਂਜੀ। ਹਾਂਜੀ, ਅਗਲਾ ਕਹਿੰਦਾ ਭਾਈ ਰਾਹ ਨੂੰ ਹੀ ਲੱਗਣਾ। ਹਾਂਜੀ।
ਚਲੋ ਆਏ ਤਾਂ ਦੁੱਖ ਤਾਂ ਹੁੰਦਾ ਹੀ ਹੈ ਜਿਨ੍ਹਾਂ ਦੀ ਭਾਈ ਜਿਹਦੇ ਘਰ ਮੂਹਰੇ ਸੜਕ ਟੁੱਟ ਗਈ, ਜਿਨ੍ਹਾਂ ਦੇ ਪਿੰਡ 'ਚ ਮੂਹਰੇ ਸੜਕ ਟੁੱਟ ਗਈ, ਦੁੱਖ ਤਾਂ ਉਹਨਾਂ ਨੂੰ ਹੋਣਾ ਹੀ ਹੋਣਾ।
ਹਾਂਜੀ। ਹਾਂਜੀ ਹਾਂ, ਦੁੱਖ ਹੁੰਦਾ।
ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਉਹ ਆਪਣੀ ਜਗ੍ਹਾ ਜਾਇਜ਼ ਬੋਲਦੇ ਆ।
ਹਾਂਜੀ ਹਾਂ ਹਾਂ ਹਾਂ।
ਬਸ ਬਸ।
ਚਲੋ ਕੋਈ ਨਹੀਂ ਜੀ, ਫੇਰ ਮਿਲਦੇ ਆ ਤੁਹਾਨੂੰ ਬਲੌਗ 'ਚ ਅਗਲੇ 'ਚ। ਮਹਾਰਾਜ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਜੀ।